ਇਸ ਵੇਲੇ ਜੀ ਅਸੀਂ ਮੌਜੂਦ ਹਾਂ ਰਾਵਲਪਿੰਡੀ ਸ਼ਹਿਰ ਦੇ ਵਿੱਚ। ਇੱਕ ਪਾਸੇ ਇਹਨੂੰ ਲੱਗਦਾ ਹੈ ਜੀ ਰਾਜਾ ਬਾਜ਼ਾਰ ਔਰ ਦੂਜੇ ਪਾਸਿਓਂ ਲੂਣ ਮੰਡੀ ਜਾਂ ਨਮਕ ਮੰਡੀ ਵੀ ਇਸ ਨੂੰ ਆਖਦੇ ਨੇ। ਔਰ ਮੇਰੀ ਪਿੱਛੇ ਜੋ ਤੁਸੀਂ ਇਮਾਰਤ ਵੇਖ ਰਹੇ ਹੋ, ਬਹੁਤ ਹੀ ਖੂਬਸੂਰਤ, ਸ਼ਾਨਦਾਰ, ਯੂਨੀਕ ਇਮਾਰਤ, ਸੰਗੇ ਮਰਮਰ ਦੇ ਨਾਲ ਬਣੀ ਹੋਈ ਪੂਰੀ ਇਮਾਰਤ। ਇਸ ਦੀ ਇਮਾਰਤ ਦੀਆਂ ਜਿਹੜੀਆਂ ਕੰਧਾਂ ਨੇ ਉਹ ਤਕਰੀਬਨ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਫੁੱਟ ਤੱਕ ਸੰਗੇ ਮਰਮਰ ਲੱਗਾ ਹੋਣਾ ਹੈ। ਤੇ ਇਸ ਇਮਾਰਤ ਨੂੰ ਉਸ ਵੇਲੇ ਬਹੁਤ ਹੀ ਪਿਆਰ ਦੇ ਨਾਲ, ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਉਸ ਵੇਲੇ ਬਣਾਇਆ ਗਿਆ। ਇਹ ਜੀ ਇਸ ਥਾਂ ਦਾ ਗੁਰੂ ਘਰ ਹੈ, ਗੁਰਦੁਆਰਾ ਹੈ। ਰਾਵਲਪਿੰਡੀ ਸ਼ਹਿਰ ਜੋ ਇਤਿਹਾਸ ਦੇ ਨਾਲ ਭਰਿਆ ਹੋਇਆ ਹੈ, ਅਠਤਾਲੀ ਦੇ ਕਰੀਬ ਗੁਰਦੁਆਰਾ ਸਾਹਿਬਾਨ ਮੌਜੂਦ ਸਨ, ਜਿਹਦੇ ਵਿੱਚ ਧਰਮਸ਼ਾਲ ਗੁਰਦੁਆਰੇ ਔਰ ਬਾਕੀ ਸਿੱਖ ਜਿਹੜੀਆਂ ਅਹਿਮ ਇਮਾਰਤਾਂ ਨੇ, ਨਿਵਾਸ ਵਗੈਰਾ, ਉਹ ਇੱਥੇ ਮੌਜੂਦ ਸਨ। ਔਰ ਇਹ ਸਾਰੇ ਗੁਰਦੁਆਰਿਆਂ ਦੇ ਵਿੱਚੋਂ ਸਭ ਤੋਂ ਪੁਰਾਣਾ ਗੁਰਦੁਆਰਾ ਇਸ ਗੁਰਦੁਆਰਾ ਸਾਹਿਬ ਨੂੰ ਸਮਝਿਆ ਜਾਂਦਾ ਹੈ।
ਕਿੱਦਾਂ ਦਾ ਹੋਣਗੀਆਂ ਰੀਝਾਂ ਜਿਹੜੇ ਇੰਨਾ ਲੰਮਾ ਸਮਾਂ ਪਹਿਲਾਂ ਦਸ ਦਸ ਹਜ਼ਾਰ ਰੁਪਈਆ ਇੱਕ ਇੱਕ ਪਰਿਵਾਰ ਨੇ ਪਾਇਆ, ਜਿਹੜਾ ਕਿ ਹੁਣ ਸ਼ਾਇਦ ਉਹ ਕਰੋੜਾਂ 'ਚ ਹੋਵੇ, ਕਿ ਇੰਨੇ ਸੋਹਣੇ ਗੁਰੂ ਸਥਾਨ ਪੱਥਰ ਹੀ ਲਿਆ ਲਿਆ ਕੇ ਜੜ ਦਿੱਤਾ ਮਕਰਾਣੇ ਤੋਂ। ਕੀ ਪਤਾ ਸੀਗਾ ਇੱਕ ਰਾਤ 'ਚ ਹੀ ਛੱਡਣਾ ਪੈ ਜਾਣਾ ਇਹ ਸਾਰਾ। ਸੋਚਿਆ ਸੀ? ਘਰ ਉੱਜੜਦੇ ਵੇਖੇ ਆ, ਪਿੰਡ ਉੱਜੜਦੇ ਵੇਖੇ ਆ, ਇਹ ਤਾਂ ਦੇਸ਼ ਹੀ ਉੱਜੜ ਗਿਆ ਪਿਆਰਿਓ। ਲੱਖਾਂ ਲੋਕ ਇੱਧਰੋਂ ਉੱਧਰ ਨੂੰ, ਉੱਧਰੋਂ ਉੱਧਰ ਨੂੰ, ਲੱਖਾਂ ਲੋਕ ਮਰ ਗਏ, ਲੱਖਾਂ ਪਰਿਵਾਰ ਉੱਜੜ ਗਏ। ਕਿਸੇ ਪਰਿਵਾਰ 'ਚੋਂ ਇੱਕ ਜੀਅ ਬਚਿਆ, ਕਿਸੇ 'ਚੋਂ ਦੋ, ਕਿਸੇ ਦਾ ਉਦੋਂ ਦੀ ਪ੍ਰਾਪਰਟੀ ਉਜੜੀ, ਅੱਜ ਤੱਕ ਉਹਨਾਂ ਦੇ ਪੈਰ ਨਹੀਂ ਲੱਗੇ।
ਵਾਹਿਦ ਸ਼ਹਿਰ ਹੈ ਰਾਵਲਪਿੰਡੀ ਜਿੱਥੇ ਇੱਕ ਬਾਜ਼ਾਰ ਦੇ ਵਿੱਚ ਹੀ ਚਾਰ ਗੁਰਦੁਆਰਾ ਸਾਹਿਬ ਨੇ। ਇਹ ਹੁਣ ਅੱਗੇ ਦੇਖੋ ਤੁਸੀਂ, ਉਹ ਸਾਹਮਣੇ ਤੁਹਾਨੂੰ ਨਿਸ਼ਾਨ ਸਾਹਿਬ ਦਾ ਤੁਹਾਨੂੰ ਪੋਲ ਨਜ਼ਰ ਆ ਰਿਹਾ ਹੈ ਜੀ, ਟੈਂਕੀ ਦੇ ਬਿਲਕੁਲ ਉੱਤੇ ਸੁਨਹਿਰਾ ਜਿਹੜਾ ਗੋਲਡ ਪਲੇਟਡ ਹੈ।
ਟੈਂਕੀ ਦੇ ਉੱਪਰ
ਕਦੀ ਇਹਦੇ ਤੇ ਕਿਰਪਾਨ ਲੱਗੀ ਹੁੰਦੀ ਸੀ।
ਅੱਛਾ,
ਮੇਰੇ ਕੋਲ ਫੋਟੋਆਂ ਹੈ ਨੇ ਤਾਂ ਵੀਡੀਓ ਵੀ ਹੈ ਕਿ ਜਿੱਥੇ ਮੈਂ ਇਹਦੀ ਸੁਨਹਿਰੀ ਕਿਰਪਾਨ ਜਿਹੜੀ ਹੈ ਉਹਦੇ ਉੱਤੇ ਵੀ ਗੋਲੀਆਂ ਦੇ ਨਿਸ਼ਾਨ ਹੈ ਸੀ।
ਅੱਛਾ ਜੀ।
ਹਾਂ, ਜਦੋਂ ਸੰਤਾਲੀ ਦੇ ਬਾਅਦ ਜਦੋਂ ਝਗੜੇ ਝੁਗੜੇ ਹੋਏ ਆ, ਗੋਲੀਆਂ ਗੋਲੀਆਂ ਚੱਲੀਆਂ ਨੇ, ਤੇ ਉਹਦੇ ਉੱਤੇ ਵੀ ਕਈ ਮੰਦਰ ਨੇ, ਉਹਨਾਂ ਦੀਆਂ ਗਾਗਰਾਂ ਦੇ ਵਿੱਚੋਂ ਰੇਤ ਕਿਰੀ ਹੋਈ ਹੈ ਔਰ ਉਹਦੇ ਵਿੱਚ ਵੀ ਗੋਲੀਆਂ ਵੱਜੀਆਂ ਹੋਈਆਂ ਨੇ। ਉਹ ਤੁਸੀਂ ਦੇਖੋ, ਇੱਥੋਂ ਵੀ ਅੱਗੇ ਜਾਈਏ ਤੇ ਉੱਥੇ ਵੀ ਗੁਰੂ ਘਰ ਹੈ, ਫਿਰ ਅੰਦਰ ਜਾਈਏ ਇੱਧਰ ਵੀ। ਤੇ ਇਸ ਲਈ ਕਹਿਣਾ ਕਿ ਚਾ- ਇੱਕ ਬਾਜ਼ਾਰ 'ਚ ਚਾਰ ਗੁਰੂ ਘਰ, ਮੇਰਾ ਖਿਆਲ ਹੈ ਕਿ ਕਿਸੇ ਜਗ੍ਹਾ ਤੇ ਵੀ ਨਹੀਂ ਐਸਾ ਹੈ ਕਿ ਜਿੱਥੇ ਇਹ ਬਾਜ਼ਾਰ ਹੈ ਜੀ, ਜਿਹਦਾ ਪਿਛਲੇ ਇੱਕ ਸਾਲ ਤੋਂ ਵੀਡੀਓ ਜਿਹੜੀ ਮਿਲੀਅਨਸ ਦੇ ਵਿੱਚ ਜਾ ਰਹੀ ਹੈ।
ਕਿੰਨੀ ਪਾਪੂਲਰ ਥਾਂ ਹੋਏਗੀ ਹੁਣ।
ਮੇਰਾ ਖਿਆਲ ਹੈ ਕੋਈ ਬ੍ਰਿਟਿਸ਼ ਦੀ ਕੋਈ ਦੁਬਾਰਾ ਡਾਕੂਮੈਂਟਰੀਜ਼ ਵਗੈਰਾ ਉਹਨਾਂ ਨੇ ਕੱਢੀਆਂ ਨੇ, ਤੇ ਇੱਥੋਂ ਦੀ ਸਰਦਾਰ ਜਿਹੜੇ ਆ ਉਹ ਗੱਤਕਾ ਖੇਡਦੇ ਹੋਏ ਜਾ ਰਹੇ ਨੇ ਤੇ ਨਾਲ ਦੀ ਨਾਲ ਹੀ ਸਾਜੀਏ ਸਾਜ਼ ਵਜਾ ਰਹੇ ਨੇ ਔਰ ਕੀਰਤਨੀਏ ਕੀਰਤਨ ਕਰਦੇ ਜਾ ਰਹੇ ਨੇ, ਔਰ ਬੜੀ ਸਪੀਡ ਦੇ ਨਾਲ ਚਿੱਟੇ ਕੱਪੜਿਆਂ 'ਚ, ਹੋਰ ਕੋਈ ਕੱਪੜੇ ਨਹੀਂ, ਸਾਰਿਆਂ ਨੇ ਚਿੱਟੇ ਕੱਪੜੇ ਪਾਏ ਹੋਏ ਆ। ਉਹਦੇ ਵਿੱਚ ਮੁਸਲਮਾਨ ਭਾਈਚਾਰਾ ਵੀ ਵਿੱਚ ਹੀ ਸ਼ਾਮਲ ਹੈ, ਕਿਉਂਕਿ ਪਗੜੀਆਂ ਤੋਂ ਅਸੀਂ ਪਛਾਣ ਲੈਂਦੇ ਹਾਂ ਕਿ ਮੁਸਲਮਾਨਾਂ ਵਾਲੀਆਂ ਪਗੜੀਆਂ ਕਿਹੜੀਆਂ ਸੀ। ਤੇ ਉਹ ਨਗਰ ਕੀਰਤਨ ਦੇ ਨਾਲ ਨਾਲ ਇੱਥੋਂ ਦੀ ਗੱਤਕਾ ਖੇਡਦੇ ਹੋਏ ਉਹ ਜਿਹੜੀ ਇੱਕ ਮਿੰਟ ਦੀ ਤਰਤਾਲੀ ਸੈਕਿੰਡ, ਕਿਤੇ ਤੇ ਤਰਤਾਲੀ ਸਕਿੰਟ ਦੀ ਮਿਲਦੀ ਹੈ, ਕਿਤੇ ਇੱਕ ਮਿੰਟ ਦੀ ਵੀਡੀਓ ਮਿਲਦੀ ਹੈ। ਉਹ ਜ਼ਰੂਰ ਤੁਸੀਂ ਦੇਖੋ, ਬਲਕਿ ਇੱਕ ਪੂਰੀ ਚਾਰ ਮਿੰਟ ਦੀ ਹੈ, ਫੁਹਾਰਾ ਚੌਕ ਤੋਂ ਲੈ ਕੇ ਅਗਲੇ ਚੌਕ ਤੱਕ, ਡਿੰਗੀ ਖੂਹੀ ਕ- ਖੂਹੀ ਤੱਕ ਉਹ ਜਿਹੜਾ ਹੈ ਉਹ ਚੱਲਦਾ। ਉਹ ਨਗਰ ਕੀਰਤਨ ਜਿਹੜਾ ਸੀ ਇੱਥੇ ਦਾ ਮਸ਼ਹੂਰ ਤਰੀਨ ਨਗਰ ਕੀਰਤਨ ਹੁੰਦਾ ਸੀ, ਖਾਸ ਕਰਕੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਅ, ਗ- ਗੁਰਪੁਰਬ ਹੁੰਦਾ ਸੀ, ਆਗਮਨ ਪੁਰਬ, ਔਰ ਗੁਰੂ ਅਰਜਨ ਦੇਵ ਜੀ ਦਾ ਆਗਮਨ ਪੁਰਬ ਜਿਹੜਾ ਬੜਾ ਹੁੰਮ ਹੁਮਾ ਕੇ ਜਿਹੜਾ ਸੀ। ਔਰ ਇੱਥੇ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਨਾਰਥ ਦੀਆਂ, ਤੁਹਾਨੂੰ ਤੁਹਾਨੂੰ ਤਾਂ ਪਤਾ ਹੀ ਹੈ, ਤੁਹਾਨੂੰ ਲਾਸਟ ਟਾਈਮ ਵੀ ਦਿਖਾਇਆ ਸੀ ਕਿ ਬਹੁਤ ਬਿਲਡਿੰਗਾਂ ਦੇ ਉੱਤੇ ਅ, ਗੁਰੂ ਰਾਮਦਾਸ ਸਹਾਇ ਲਿਖਿਆ ਹੁੰਦਾ ਸੀ, ਕਿਉਂਕਿ ਗੁਰੂ ਸਾਹਿਬ ਦਾ ਜਨਮ ਜਿਹੜਾ ਸੀ lahore 'ਚ ਹੋਇਆ ਸੀ ਤੇ ਉਹਨਾਂ ਦੀ ਮ- ਮਾਨਤਾ ਵੀ ਬਹੁਤ ਜ਼ਿਆਦਾ ਸੀ। ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਅੰਮ੍ਰਿਤਸਰ ਵੀ ਉਹਨਾਂ ਨੇ ਵਸਾਇਆ, ਤੇ ਇਸ ਕਰਕੇ ਫਿਰ ਬਲੈਸਿੰਗ ਵਾਸਤੇ ਲੋਕਾਂ ਨੇ ਆਪਣੇ ਘਰਾਂ ਤੇ ਦੁਕਾਨਾਂ ਦੇ ਉੱਤੇ ਗੁਰੂ ਰਾਮਦਾਸ ਸਹਾਇ ਵੀ ਲਿਖਿਆ ਹੁੰਦਾ ਸੀ। ਕਈ ਬਿਲਡਿੰਗਾਂ ਦਾ ਨਾਮ ਹੀ ਜਿਹੜਾ ਸੀ ਗੁਰੂ ਰਾਮਦਾਸ ਸਹਾਇ ਬਿਲਡਿੰਗ।
ਵਾਹ ਜੀ ਵਾਹ।
ਚੱਲਦੇ ਹਾਂ ਜੀ ਨਿਰੰਕਾਰੀ ਬਾਜ਼ਾਰ ਤੇ ਤੁਹਾਨੂੰ ਹੁਣ ਨਿਰੰਕਾਰੀ ਗੁਰਦੁਆਰਾ ਦਿਖਾਉਂਦੇ ਹਾਂ ਜੀ।
ਕਾਫੀ ਖੁੱਲ੍ਹਾ ਬਾਜ਼ਾਰ ਹੈ ਜੀ ਰਾਜਾ ਬਾਜ਼ਾਰ, ਔਰ ਬਿਲਕੁਲ ਲੋਕਾਂ ਦੇ ਲਈ ਪੈਦਲ ਚੱਲ ਰਹੇ ਨੇ, ਨਾ ਕੋਈ ਸਾਈਕਲ ਹੈ, ਨਾ ਕੋਈ ਰੇਹੜੀ ਹੈ, ਨਾ ਕੋਈ ਮੋਟਰਸਾਈਕਲ ਹੈ, ਜਿਸ ਦੀ ਵਜ੍ਹਾ ਤੋਂ ਜਿਹੜੇ ਪੈਦਲ ਚੱਲਣ ਦਾ ਰਿਵਾਜ pakistan ਦੇ ਵਿੱਚ ਹੁਣ ਸ਼ੁਰੂ ਹੋਇਆ ਹੈ। ਇਹ ਬੜੀ ਸੋਹਣੀ ਗੱਲ ਹੈ।
के लिए भाई बार बार लिखें, बार बार मिटाएं, उर्दू लिखें, नाम लिखें, गिनती लिखें, बार बार लिखें, बार बार मिटाएं।
ਨਾੜੀ ਵੀ ਲੈ ਜੀ, ਨਾੜੀ ਮੋਟੀ ਭਾਰੀ, ਨਾੜੀ ਮੋਟੀ ਭਾਰੀ ਨਾੜੀ।
स्लीपर आ गया, दो दो सौ दो दो सौ दो दो।
ਇਸ ਬਾਜ਼ਾਰ ਦਾ ਕੀ ਨਾਂ?
ਇਹਨੂੰ ਨਮਕ ਮੰਡੀ ਕਹਿੰਦੇ ਆ।
ਇਹ ਨਮਕ ਮੰਡੀ ਹੈ।
ਹਾਂਜੀ ਜੀ।
ਇਹ ਇੰਨਾ ਮੋਟਰਸਾਈਕਲ ਇੱਥੇ ਕਿਉਂ ਲੱਗਾ ਹੋਇਆ?
ਇਹ ਪਾਰਕਿੰਗ ਬਣਾਈ ਹੈ ਜੀ।
ਅੱਛਾ, ਪਾਰਕਿੰਗ।
ਪਾਰਕਿੰਗ ਹੈ।
ਇਹ ਦੁਕਾਨਾਂ ਸਾਰੀਆਂ ਗੁਰਦੁਆਰਾ ਸਾਹਿਬ ਦੀਆਂ?
ਇਹ ਸ਼ਿਮਲਾ ਹਾਈ ਸਕੂਲ ਜਿਹੜਾ ਜੀ, government Shimla boys high school.
ਅਜੇ ਵੀ ਸ਼ਿਮਲਾ ਲਿਖਿਆ ਹੋਇਆ ਉੱਪਰ?
ਹਾਂਜੀ।
ਅੱਛਾ ਜੀ। ਅੱਛਾ, ਇਹ ਹੈ ਜੀ ਜਿਹੜਾ ਨਿਰੰਕਾਰੀਆਂ ਦਾ ਗੁਰਦੁਆਰਾ ਸਾਹਿਬ ਸੀ।
ਜੀ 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 ਆਹ ਦੇਖੋ ਨਾ, ਪੰਥੀਆਂ ਲਿਖੀਆਂ ਹੋਈਆਂ।
ਇਹ ਤੇ ਉਹਦੇ ਬਿਲਕੁਲ ਨਾਲ ਹੀ ਹੈ। ਤੇ
ਪੰਥ
ਧੰਨ ਨਿਰੰਕਾਰ ਜੀ, ਧੰਨ ਸਤਿਗੁਰੂ ਦਿਆਲ ਜੀ, ਸ੍ਰੀ ਦਰਬਾਰ ਸਾਹਿਬ ਨਿਰੰਕਾਰੀ ਦਾ ਬਾਬਾ ਗੁਰਦਿੱਤਾ। ਸ਼ਬੀਰ ਭਾਜੀ ਨੇ ਪੁੱਛ ਲਿਆ, ਆਪਾਂ ਅੰਦਰ ਚੱਲੇ ਹਾਂ। ਸੋ ਇਹ ਬੜੀ ਅਲੀਸ਼ਾਨ ਬਿਲਡਿੰਗ ਹੈ। ਆਹੀ ਨਿਸ਼ਾਨ ਸਾਹਿਬ ਹੈ ਜਿਹੜਾ ਆਪਾਂ ਦੂਰੋਂ ਦੇਖ ਰਹੇ ਸੀਗੇ ਇਹਦੇ ਉੱਪਰ।
ਹਾਂਜੀ ਜੀ, ਇਹ ਇਹਦੇ ਉੱਤੇ ਕਿਰਪਾਨ ਸੀ ਜੀ, ਬਹੁਤ ਪਿਆਰੀ।
ਤੇ ਇਹਦੇ ਉੱਪਰ ਖੰਡਾ ਨਹੀਂ ਸੀ ਲੱਗਾ ਹੁੰਦਾ?
ਜੀ ਜੀ ਬਿਲਕੁਲ ਖੰਡਾ ਲੱਗਾ ਹੁੰਦਾ ਸੀ ਜੀ। ਮੇਰੀਆਂ ਪੁਰਾਣੀਆਂ ਵੀਡੀਓ ਤੁਸੀਂ ਦੇਖੋ ਅਗਰ ਤੇ ਉਹਦੇ ਤੇ।
ਨਹੀਂ, ਤੁਸੀਂ ਕਿਰਪਾਨ ਕਹਿ ਰਹੇ ਸੀ ਨਾ, ਉਹ ਭੁਲੇਖੇ ਨਾਲ ਕਹਿ ਰਹੇ ਸੀ।
ਅੱਜ ਮੈਂ ਉਹ ਖੰਡੇ ਨੂੰ ਹੀ। ਜੀ ਹਾਂਜੀ
ਅੱਛਾ, ਖੰਡੇ ਨੂੰ ਹੀ ਕਿਰਪਾਨ ਕਹਿ ਰਹੇ ਸੀ, ਅਸਲ 'ਚ ਖੰਡਾ ਲੱਗਾ ਸੀ।
ਉਹ ਦਰਮਿਆਨ ਵਾਲਾ ਖੰਡਾ ਸੀਗਾ ਸਰ।
ਠੀਕ ਹੈ, ਇੱਧਰ ਵੀ ਸਿੱਲਾਂ ਲੱਗੀਆਂ ਹੋਈਆਂ ਉੱਪਰ।
ਹਾਂਜੀ ਜੀ, ਪੂਰਾ ਇਤਿਹਾਸ ਜਿਹੜਾ ਹੈ ਇਹਦੇ 'ਚ ਲਿਖਿਆ ਹੋਇਆ, ਔਰ ਇਹ ਸਾਰਾ ਜਿਹੜਾ ਜੈਪੁਰ ਤੋਂ ਮੈਕਰੋਨਾ ਜਿਹੜਾ ਮਾਰਬਲ ਰਾਜਸਥਾਨ ਤੋਂ ਮੰਗਵਾਇਆ ਗਿਆ ਸੀ ਇੱਥੇ। ਠੀਕ ਹੈ ਜੀ।
ਅੱਛਾ,
ਇਹ ਪਹਿਲਾ ਗੁਰੂ ਘਰ ਸੀ ਜਿਹੜਾ ਰਾਵਲਪਿੰਡੀ 'ਚ ਵਸਾਇਆ ਗਿਆ ਸੀ, ਸਭ ਤੋਂ ਪੁਰਾਤਨ ਇਹੀ ਹੈ ਇਹ ਜੀ।
ਸਭ ਤੋਂ ਪਹਿਲਾਂ ਗੁਰਦੁਆਰਾ ਕਿਹੜੀ ਸੰਨ 'ਚ ਇਹ ਬਣਿਆ?
ਇਹਦਾ ਆਫਟਰ then ਜੰਗੇ ਆਜ਼ਾਦੀ ਜਿਹਨੂੰ ਕਿਹਾ ਜਾਂਦਾ, ਅਠਾਰਾਂ ਸੌ ਪੰਜਾਹ ਰਿਵੋਲਟ ਤੋਂ ਬਾਅਦ ਪਹਿਲਾ ਗੁਰੂ ਘਰ ਜਿਹੜਾ ਸੀ ਇੱਥੇ ਬਣਿਆ ਸੀ।
ਅੱਛਾ, ਇੱਥੇ ਬਣਿਆ।
ਆ ਛੱਤ ਵੀ ਓਰੀਜਨਲ ਲੱਗਦੀ ਹੈ।
ਜੀ ਭਾਜੀ, ਇਹਦੀਆਂ ਸ਼ੀਸ਼ੀਆਂ।
ਨਹੀਂ, ਛੱਤ ਨਹੀਂ ਓਰੀਜਨਲ ਹੈਗੀ, ਇਹ ਲੈਂਟਰ ਪਿਆ
ਨਹੀਂ ਭਾਜੀ, ਉਹ ਉੱਤੋਂ ਉਹ ਕਰ ਦਿੱਤਾ ਹੈ ਨਾ ਇਹਨਾਂ ਨੇ, ਉਤਲੀ ਜਿਹੜੀ ਛੱਤ ਆ ਲੈਂਟਰ 'ਚ ਕਰਤੀ ਨਾ ਹੁਣ।
ਕਰਤੀ ਹੈ। ਹਾਂਜੀ, ਬਾਕੀ ਥੰਮ ਉਦਾਂ ਹੀ ਹੈ ਮਾਰਬਲ ਦੇ, ਭਾਜੀ ਕਹਿ ਰਹੇ ਮਕਰਾਣੇ ਤੋਂ ਹੀ ਆਇਆ ਸੀਗਾ।
ਪਿਓਰ ਮਾਰਬਲ ਹੈ ਜੀ ਸਾਰਾ, ਮੈਕਰੋਨਾ ਮਾਰਬਲ ਹੈ ਜੀ। pakistan 'ਚ ਕਿਸੇ ਵੀ ਹੋਰ ਗੁਰੂ ਘਰ ਦੇ ਵਿੱਚ ਇੰਨਾ ਸੋਹਣਾ ਔਰ ਇੰਨਾ ਹੈਵੀ ਮਾਰਬਲ ਨਹੀਂ ਲਾਇਆ ਗਿਆ ਜਿਹੜਾ ਇੱਥੇ ਲੱਗਾ।
ਫਰਸ਼ ਵੀ ਜਿਹੜਾ ਓਰੀਜਨਲ ਹੈ ਸਾਰਾ ਬੜਾ।
ਹਾਂਜੀ ਜੀ, ਇਹ ਡੇਵਿਡ ਸਟਾਰ ਤੁਸੀਂ ਦੇਖ ਸਕਦੇ ਹੋ।
ਸਰ, ਜਿਹੜੇ ਗੁਰਦੁਆਰਾ ਸਾਹਿਬ ਜੀ ਦੇ ਮੇਨ ਹਾਲ ਆ, ਆਪਾਂ ਦੇਖਿਆ ਸਕੂਲ ਦੇ ਵਿੱਚ ਐਗਜ਼ਾਮੀਨੇਸ਼ਨ ਹਾਲ, ਕਿਉਂਕਿ ਖੁੱਲ੍ਹਾ ਦਰਬਾਰ ਹਾਲ ਹੁੰਦਾ ਸੀ, ਉੱਦਾਂ ਹੀ ਉਹ ਬਣਾ ਦਿੱਤੇ ਗਏ।
ਜੀ ਬਿਲਕੁਲ।
ਤੇ ਜੇ ਥੱਲੇ ਫਰਸ਼ ਵੇਖੋ, ਕੰਧਾਂ ਵੇਖੋ, ਆ ਵਿੱਚੋਂ ਹੁਣ ਪਾਰਟੀਸ਼ਨ ਹੋ ਗਈ ਹੈ, ਇਹ ਅਜੇ ਪਛਾਣ ਤੱਕ ਜਾਂਦਾ ਸੀ। ਇੱਧਰ ਵੀ ਪੂਰੇ ਥੰਮ ਤੇ ਪੂਰਾ ਬੈਠਣ ਲਈ ਆਹ ਅਸਲੀ ਥੜਾ ਹੈ।
ਗੁਟਕਾ ਸਾਹਿਬ ਰੱਖ ਗੁਟਕਾ ਸਾਹਿਬ ਰੱਖਣ ਵਾਸਤੇ ਜਿਹੜੀ, ਹਾਂਜੀ ਇੱਥੇ ਪ੍ਰਕਾਸ਼ ਸੀ।
ਇੱਥੇ ਪ੍ਰਕਾਸ਼ ਸੀ।
ਇਹ ਦੇਖੋ ਨਾ, ਗੁਟਕਾ ਸਾਹਿਬ ਰੱਖਣ ਵਾਸਤੇ ਜਿੰਨੀ ਖੂਬਸੂਰਤ ਬਣਾਈ ਗਈ ਹੈ ਪਾਲਕੀ।
ਵਾਹ ਜੀ ਵਾਹ। ਅੱਛਾ, ਇਹ ਗੁਟਕਾ ਸਾਹਿਬ ਲਈ ਹੈ।
ਹਾਂਜੀ,
ਇੱਥੇ ਨਾਮ ਹੀ ਲਿਖੇ ਹੋਏ ਆ ਸਿੰਘਾਂ ਦੇ, ਸਿੱਲਾਂ ਤੇ ਫਿਰ ਪੜ੍ਹਨ ਲੱਗੀ ਤੇ ਬਹੁਤ ਜ਼ਿਆਦਾ। ਭਾਈ ਰਤਨ ਸਿੰਘ, ਨਾਨਕ ਸਿੰਘ ਸ਼ਹਿਰ ਸਿਰ ਤੱਕ।
ਆਹ ਦੇਖੋ ਨਾ ਤੁਸੀਂ ਹੁਣ ਟੋਪੀ ਅੱਜ ਵੀ ਰੱਖੀ ਹੋਈ ਹੈ, ਸਿਰ ਢੱਕੋ।
ਠੀਕ ਹੈ ਜੀ, ਵਾਹ ਜੀ ਵਾਹ, ਬੜਾ ਆਲੀਸ਼ਾਨ ਸੀਗਾ।
ਹਾਂਜੀ,
ਆ ਹੁਣ ਤਕਰੀਬਨ ਤਿੰਨ ਮੰਜ਼ਲਾ ਉੱਚੀ ਛੱਤ ਹੈ ਜੀ, ਤਕਰੀਬਨ ਤਿੰਨ ਮੰਜ਼ਲਾ ਉੱਚੀ ਛੱਤ ਹੈ ਤੇ।
ਇਹਦੇ ਤੇ ਉਹ ਸ਼ੀਸ਼ੇ ਵਾਲਾ ਕੰਮ ਸੀ ਜੀ, ਉਹ ਰੰਗੀਨ। ਨਾਰਥ ਵੈਸਟ ਦੇ ਵਿੱਚ ਬਹੁਤ ਜ਼ਿਆਦਾ ਗੁਰੂ ਘਰ ਐਸੇ ਵੀ ਨੇ ਜਿਨ੍ਹਾਂ 'ਚ ਬਕਾਇਦਾ ਤੌਰ ਤੇ ਪਾਰਟੀਸ਼ਨ ਸੀਗੀ ਬੀਬੀਆਂ ਦੇ ਅਲੱਗ ਬਹਿਣ ਵਾਸਤੇ, ਕਿਉਂਕਿ ਇੱਥੇ ਪਰਦੇ ਦਾ ਜ਼ਰਾ ਜ਼ਿਆਦਾ।
ਠੀਕ ਹੈ ਜੀ,
ਅੱਜ ਵੀ ਤੁਸੀਂ ਦੇਖੋਗੇ ਤੁਹਾਨੂੰ ਬਾਜ਼ਾਰ 'ਚ ਬਹੁਤ ਜ਼ਿਆਦਾ ਘੱਟ ਬੀਬੀਆਂ ਨਹੀਂ ਨਜ਼ਰ ਆਉਣਗੀਆਂ, ਬੰਦੇ ਬਹੁਤ ਜ਼ਿਆਦਾ।
ਹਾਂਜੀ
ਪਿੰਡੀ ਤਾਂ ਫਿਰ ਵੀ ਮਾਡਰਨ ਹੈ, ਤੁਸੀਂ ਅੱਗੇ ਚਲੇ ਜਾਓ ਤਾਂ ਤੁਹਾਨੂੰ ਬੀਬੀਆਂ ਬਹੁਤ ਹੀ ਢੱਕੀਆਂ ਹੋਈਆਂ ਮਿਲਣਗੀਆਂ, ਤੁਸੀਂ ਚਿਹਰਾ ਨਹੀਂ ਵੇਖ ਸਕਦੇ ਕਿਸੇ ਦਾ ਵੀ।
ਹਾਂਜੀ।
ਤੇ ਇਸੇ ਤਰ੍ਹਾਂ ਹੀ ਭਾਈ ਹਰਬੰਸ ਲਾਲ ਜੀ, ਜਿਹੜੇ ਕਿ ਇਸ ਵੇਲੇ ਇੱਕ ਸੌ ਚਾਰ ਸਾਲ ਦੇ ਨੇ, ਅਮਰੀਕਾ 'ਚ ਬੈਠੇ ਹੋਏ ਨੇ, ਉਹਨਾਂ ਨੇ ਕਿਹਾ ਜੀ ਮੈਂ ਆਪਣੀ ਬੀਬੀ ਦੇ ਨਾਲ ਮਾਈਆਂ ਸਾਹਿਬ ਗੁਰਦੁਆਰਾ ਦੇ ਵਿੱਚ ਜਾਂਦਾ ਹੁੰਦਾ ਸੀ। ਕਿੱਥੇ? ਹਰੀਪੁਰ ਸ਼ਹਿਰ ਦੇ ਅੰਦਰ ਗੁਰਦੁਆਰਾ ਮਾਈਆਂ ਸਾਹਿਬ। ਉਹਨੇ ਕਿਹਾ ਜੀ ਸਾਡੇ ਸ਼ਹਿਰ ਵਿੱਚ ਦੋ ਗੁਰੂ ਘਰ ਜਿਹੜੇ ਸੀ ਮਾਈਆਂ ਸਾਹਿਬ ਹੁੰਦੇ ਸੀ। ਰਾਵਲਪਿੰਡੀ ਦੇ ਇੱਕ ਬਾਜ਼ਾਰ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਜਿਹੜੇ ਨੇ, ਇਸਤਰੀ ਸਤਸੰਗ ਸਭਾ ਔਰ ਗੁਰਦੁਆਰਾ ਮਾਈਆਂ ਸਾਹਿਬ ਜਿਹੜਾ ਸੀ ਉਹ ਮੌਜੂਦ ਸੀ। ਤੇ ਜਿਹੜੇ ਲੋਕ ਤੁਸੀਂ ਮੰਡੀ ਬਹਾਉਦੀਨ ਦੇ ਵਿੱਚ ਦੇਖ ਕੇ ਵੀ ਆਏ ਹੋ ਗੁਰਦੁਆਰਾ ਮਾਈਆਂ ਸਾਹਿਬ, ਉਹ ਕਸ਼ਮੀਰੀ ਲੋਕ ਨੇ, ਉਹਨਾਂ ਦੇ ਕੋਲ ਆ, ਉਹ ਅੰਦਰ ਨਹੀਂ ਜਾਣ ਦਿੰਦੇ, ਬਾਹਰੋਂ ਹੀ ਕਰਨ ਕਵਰ ਕਰਨ ਦਿੰਦੇ ਆ।
ਨਹੀਂ
ਅੱਜ ਤੋਂ ਬਾਰਾਂ ਚੌਦਾਂ ਸਾਲ ਪਹਿਲੇ ਜਦੋਂ ਅਮਰਦੀਪ ਆਇਆ, ਉਦੋਂ ਵੀ ਅਸੀਂ ਗਏ ਤੇ ਅਸੀਂ ਬਾਹਰੋਂ ਹੀ ਕਵਰ ਕਰਕੇ ਆਏ ਸੀ ਉਹ। ਤੇ ਉਹ ਵੀ ਸ਼ਹਿਰ ਜਿਹੜਾ ਮਤਲਬ ਕਿ ਸਿੱਖਾਂ ਦਾ ਚੰਗਾ, ਕਹਿੰਦੇ ਨੇ ਕਿ ਜਿੱਥੇ ਅਸਰ ਰਸੂਖ ਹੁੰਦਾ, ਔਰ ਬਹੁਤ ਜ਼ਿਆਦਾ ਸਾਰੇ ਡੇਰੇ ਇੱਕ ਤਾਂ ਅਟਕ ਹਜ਼ਰੋ ਦੇ ਨਾਲ ਜੁੜੇ ਹੋਏ ਨੇ ਤੇ ਦੂਜੇ ਡੇਰੇ ਜਿਹੜੇ ਨੇ ਮੰਡੀ ਬਹਾਉਦੀਨ ਵਾਲਿਆਂ ਦੇ।
ਮੰਡੀ ਬੋਲ।
ਸਭ ਤੋਂ ਪਾਵਰਫੁੱਲ ਜਿਹੜੇ ਡੇਰੇ ਨੇ ਇਸ ਵੇਲੇ ਬਾਬਿਆਂ ਦੇ, ਇਹ ਦੋ ਸ਼ਹਿਰਾਂ ਦੇ ਆ, ਔਰ ਦੋਵੇਂ pakistan 'ਚ। ਇਹ ਤੁਸੀਂ ਮਾਰਬਲ ਦਾ ਤੁਸੀਂ ਨੋਟ ਕਰੋ, ਇਹ ਚਾਰੋਂ ਪਾਸੇ ਜਿਹੜਾ ਲੱਗਾ ਹੋਇਆ ਹੈ, ਇੰਨਾ ਮਾਰਬਲ ਜਿਹੜਾ ਤੁਹਾਡੇ ਕਿਲ੍ਹੇ ਦੇ ਵਿੱਚ ਜਿਹੜਾ ਲੱਗਾ ਹੈ ਨਾ ਮਾਰਬਲ, ਉਸ ਤੋਂ ਬਾਅਦ ਤੁਹਾਨੂੰ ਅਗਰ ਕਿਤੇ ਮਾਰਬਲ ਨਜ਼ਰ ਆਉਂਦਾ ਹੈ ਤਾਂ ਸਿਰਫ ਇਹ ਗੁਰੂ ਘਰ ਹੈ ਨਾਰਥ ਵੈਸਟ ਦਾ, ਕਿ ਜਿਹਦੇ ਅੰਦਰ ਤੁਹਾਨੂੰ ਇੰਨੀ ਡਿਟੇਲ ਦੇ ਨਾਲ ਮੈਕਰੋਨਾ ਮਾਰਬਲ ਜਿਹੜਾ ਜੈਪੁਰ ਵਾਲਾ ਮੈਕਰੋਨਾ ਸ਼ਹਿਰ ਤੋਂ ਮੰਗਵਾ ਕੇ ਪਹਾੜਾਂ ਦੇ ਵਿੱਚੋਂ। ਇਹ ਖਾਲੀ ਇਹ ਨਹੀਂ, ਇਹਦੀ ਚਾਰ ਦੀਵਾਰੀ ਤੁਸੀਂ ਦੇਖੋ ਤਾਂ ਸਾਰੀ ਦੀ ਸਾਰੀ ਸਿਰਫ ਇੱਕ ਪਾਲਿਸ਼ ਨਹੀਂ ਹੋਇਆ ਹੋਇਆ। ਅਗਰ ਪਾਲਿਸ਼ ਕੀਤਾ ਹੋਵੇ ਤਾਂ ਤੁਸੀਂ ਇਹਨੂੰ ਗੌਰ ਨਾਲ ਦੇਖੋ, ਦੇਖੋ ਠੰਡਾ ਕਿੰਨਾ ਹੈ।
ਹੂੰ
ਆਮ ਕੰਧ ਨੂੰ ਹੱਥ ਲਾਓ ਤਾਂ ਇਹਨੂੰ ਹੱਥ ਲਾਓ,
ਹਾਂ ਹਾਂ
<laughs> ਇੰਨਾ ਠੰਡਾ ਹੈ, ਮਤਲਬ ਕਿ ਇਹੀ ਉਹ ਜਿਸ ਤਰ੍ਹਾਂ ਕਿ ਮੇਨ, ਜਿਸ ਤਰ੍ਹਾਂ ਕਹਿ ਲਵੋ ਤੁਸੀਂ ਕਿ ਜਿਸ ਤਰ੍ਹਾਂ ਗੁਟਕਾ ਸਾਹਿਬ ਦੀ ਗੱਲ ਕਰ ਰਿਹਾ ਸੀ ਉੱਥੇ, ਤੇ ਬਾਕੀ ਸਾਰਾ ਜਿਹੜੇ ਬੱਚਿਆਂ ਦੀ ਸਟੱਡੀ ਵਾਸਤੇ ਸੀ ਉਹ ਇਹ ਜਗ੍ਹਾ ਸੀਗੀ, ਜੈਸੇ ਕਿ ਐਜ਼ ਏ ਧਰਮਸ਼ਾਲਾ ਵੀ ਇਹਨੂੰ ਯੂਜ਼ ਕੀਤਾ ਜਾਂਦਾ ਸੀ।
ਹੂੰ
ਇਹਦੇ ਨਾਲ ਪਿਛਲੇ ਪਾਸੇ ਅਗਰ ਤੁਸੀਂ ਦੇਖੋ ਯਾਤਰੀ ਨਿਵਾਸ ਵੀ, ਦੁਕਾਨਾਂ ਦੇ ਉੱਤੇ ਸਾਰੇ ਯਾਤਰੀ ਨਿਵਾਸ ਸੀ।
ਹੂੰ
ਹੁਣ ਤਾਂ ਬਾਂਦਰਵੰਡ ਹੋ ਗਈ, ਕੁਛ ਕਿਹਾ ਨਹੀਂ ਜਾ ਸਕਦਾ ਕਿੱਥੇ ਕੀ ਬਣ ਗਿਆ। ਲੇਕਿਨ ਆਹ ਟਾਈਲਾਂ ਜਿਹਨਾਂ ਦੀ ਗੱਲ ਕੀਤੀ ਸੀ, ਅਗਰ ਇਹਨਾਂ ਦੀ ਟਾਈਲ ਕੋ ਪੁੱਟੇ,
ਜੀ ਜੀ ਮੈਂ ਨਾ ਮੈਂ ਇੱਕ ਗੱਲ ਹੋਰ ਹੈ ਟਾਈਲਾਂ ਦੇ ਬਾਰੇ ਮੈਂ ਦੱਸਦਾ ਜਾਵਾਂ। ਮੈਂ ਪਿਛਲੇ ਦਿਨੋਂ ਨਾ ਬੈਲਜੀਅਮ ਦੀ ਇੱਕ ਟਾਇਲ ਫੈਕਟਰੀ 'ਚ ਗਿਆ ਸੀ ਤੇ ਮੈਂ ਉੱਥੇ ਸੇਮ ਟਾਇਲ ਵੇਖੀ ਜਿਹੜੀ ਪੱਟੀ ਸਾਹਿਬ ਗੁਰਦੁਆਰੇ ਲੱਗੀ ਸੀ।
ਠੀਕ ਹੈ,
ਦੂਸਰੀ ਮੈਂ ਪੁਰਤਗਾਲ 'ਚ ਕਾਫੀ ਸਮਾਂ ਰਿਹਾ, ਪੁਰਤਗਾਲ 'ਚ ਮੈਂ ਟਾਇਲ ਵੇਖੀ ਜਿਹੜੀ ਗੁਰਦੁਆਰਾ ਕਰਮ ਸਿੰਘ ਜਿਹੜੀ ਹੈ ਜੇਲਮ ਵਾਲਾ, ਜੇਲਮ ਵਾਲਾ, ਉਹਦੇ ਅੰਦਰ ਲੱਗੀ ਸੀ।
ਉਹ ਮਰਦਾਨ ਵਾਲਾ ਜੇਲਮ ਵਾਲਾ।
ਇਹਦਾ ਮਤਲਬ ਇਹ ਹੈ ਕਿ ਜਾਂ ਤੇ ਪੁਰਤਗਾਲੀ ਟਾਇਲ, ਕਿਉਂਕਿ ਉਹਨਾਂ ਦੀ ਗੋਆ ਦੇ ਉੱਪਰ ਰਾਜਧਾਨੀ ਸੀ, ਜਾਂ ਫਿਰ ਬੈਲਜੀਅਮ ਤੋਂ ਟਾਇਲ ਉਸ ਵੇਲੇ, ਕਿਉਂ pakistan ਦੀ ਟਾਇਲ ਤੇ ਉਸ ਵੇਲੇ ਨਹੀਂ ਬਣਦੀ ਸੀ।
ਦੇਖੋ ਗੱਲ ਇਹ ਹੈ ਕਿ lahore ਦਰਬਾਰ ਦੇ ਅਧੀਨ ਜਿਹੜੇ maharaja ranjeet singh ਦੇ ਜਿਹੜੇ ਜਨਰਲਸ, ਕਰਨਲਸ ਜਿਹੜੇ ਸਨ, ਯੂਰਪੀਅਨ ਸਨ, ਉਹਦੀ ਵਜ੍ਹਾ ਨਾਲ ਜਿਸ ਤਰ੍ਹਾਂ ਸਕਾਟਲੈਂਡ ਦਾ ਬਹੁਤ ਅਸਰ ਰਸੂਖ ਰਿਹਾ ਹੈ, ਤੁਹਾਨੂੰ ਪਤਾ ਹੈ ਸਕਾਟਿਸ਼ ਵਿਸਕੀ ਦੇ ਬਾਰੇ 'ਚ ਜਿਹੜੀ ਸਾਰੀ ਗੱਲਬਾਤ ਹੈ, ਤੇ lahore ਦਰਬਾਰ 'ਚ ਬਕਾਇਦਾ ਫਿਰ ਉਹਨਾਂ ਨੇ ਅੰਗੂਰੀ ਬਾਗ lahore ਵੀ ਉਹਨਾਂ ਨੇ ਉਹਨਾਂ ਦੇ ਉਹਦੇ 'ਤੇ ਸੁਜੈਸਟ ਕੀਤਾ ਸੀ, ਸ਼ਾਲਾਮਾਰ ਦੇ ਸਾਈਡ ਦੇ ਉੱਤੇ ਅੰਗੂਰੀ ਬਾਗ ਵੀ ਆਪਾਂ ਲਾਸਟ ਟਾਈਮ ਮੇਰੇ ਖਿਆਲ ਦੇਖ ਕੇ ਵੀ ਆਏ ਸੀ।
ਯੈਸ। ਹੂੰ ਹੂੰ
ਅੰਗੂਰੀ ਬਾਗ ਤੇ ਅਨੈਤਾ ਬਾਗ, ਜਿੱਥੇ maharaja ranjeet singh ਵਾਸਤੇ ਸਪੈਸ਼ਲ ਖੇਤੀ ਕੀਤੀ ਜਾਂਦੀ ਸੀ ਅੰਗੂਰ ਦੀ, ਔਰ ਅੱਜ ਕੱਲ੍ਹ ਉੱਥੇ ਅੰਗੂਰੀ ਸਕੀਮ, ਅੰਗੂਰੀ ਸੈਨਮਾ, ਉਹ ਸਾਰਾ ਬਣ ਚੁੱਕਿਆ ਹੋਇਆ। ਇਹ ਜਿਹੜੀ ਗੱਲ ਹੈ ਨਾ ਤੁਹਾਡੀ ਟਾਈਲ ਵਾਲੀ, ਇਹ ਇੱਥੋਂ ਪ੍ਰੂਫ ਹੁੰਦੀ ਹੈ ਬੈਲਜੀਅਮ ਵਾਲੀ ਹੈ। ਜਿੰਨੇ ਸ਼ੀਸ਼ੇ ਟੁੱਟੇ ਹੋਏ ਨਜ਼ਰ ਆ ਰਹੇ ਨਾ ਤੁਹਾਨੂੰ ਖਾਲੀ ਰੋਸ਼ਨਦਾਨਾਂ 'ਚ, ਅਗਰ ਇਹਨਾਂ ਨੂੰ ਲਾਈਟ ਮਾਰ ਕੇ ਦੇਖੋ ਤੇ ਰੰਗੀਨ ਸ਼ੀਸ਼ੇ ਨੇ ਇਹਨਾਂ ਵਿੱਚ।
ਜੀ ਜੀ ਹੂੰ ਅੱਛਾ ਅੱਛਾ
ਜਿਹੜੇ ਮੈਂ ਬੈਲਜੀਅਮ ਦੇ ਗਲਾਸ ਦੀ ਗੱਲ ਕਰ ਰਿਹਾ ਉਹ ਇਹੀ ਨੇ।
ਓਕੇ ਓਕੇ
ਠੀਕ ਹੈ ਜੀ। ਇਹ ਜਦੋਂ ਮੈਂ ਨਵਾਂ ਨਵਾਂ ਇੱਥੇ ਆ ਕੇ ਮੈਂ ਕੰਮ ਕਰਨਾ ਸ਼ੁਰੂ ਕੀਤਾ ਸੀ, ਅਗਰ ਉਸ ਵੇਲੇ ਤੁਸੀਂ ਮੇਰੀਆਂ ਵੀਡੀਓ ਦੇਖੋ ਤਾਂ ਉਹਨਾਂ 'ਚ ਬੜੀ ਸ਼ਾਈਨਿੰਗ ਹੈ ਉਹਨਾਂ ਉਹਨਾਂ 'ਚ ਸ਼ੀਸ਼ਿਆਂ ਦੇ ਵਿੱਚ। ਹੁਣ ਉਹ ਦੱਸ ਰਹੇ ਨੇ ਕਿ ਉਹ ਛੇ ਬਾਏ ਛੇ ਦਾ ਜਿਹੜਾ ਪੀਸ ਹੈ ਨਾ, ਉਹ ਪਾਕਿਸਤਾਨੀ ਪੰਜੀ ਛੱਬੀ ਹਜ਼ਾਰ ਰੁਪਈਏ ਦਾ ਇੱਕ ਪੀਸ ਹੈ।
ਭਾਜੀ ਤੁਸੀਂ ਇਹ ਵੇਖੋ ਕਿ ਇਹ ਜਿਹੜਾ ਇੱਕ ਮਾਰਬਲ ਦਾ ਇੱਕ, ਇਹਨੂੰ ਕੀ ਆਖਾਂਗੇ ਭਾਜੀ?
ਥੰਮ ਥੰਮ ਹੈ, ਪਿੱਲਰ ਹੈ,
ਥੰਮ, ਪਿੱਲਰ ਜਾਂ ਥੰਮ ਇਹਨੂੰ ਆਖਾਂਗੇ। ਇੱਕ ਇਹ ਜੇ ਹੁਣ ਬਣਾਉਣ ਲੱਗ ਪਈ ਹੈ ਨਾ ਤੇ ਆਰਾਮ ਨਾਲ ਮੇਰਾ ਖਿਆਲ ਹੈ ਪੰਜ ਛੇ ਲੱਖ ਜਾਂ ਸ਼ਾਇਦ ਇਸ ਤੋਂ ਵੀ ਜ਼ਿਆਦਾ ਕੀਮਤ।
ਇੱਕ ਇੱਕ ਪੀਸ ਸਿਰਫ ਇੰਨਾ ਕੀ ਇੰਨਾ ਕੀ, ਤੇ ਬਾਕੀ ਜਿਹੜੀ ਆਰਕ ਹੈ
ਹਾਂਜੀ ਠੀਕ ਹੈ। ਹਾਂ, ਕਿਉਂਕਿ ਇਹ ਜਿਹੜਾ ਹੈ ਨਾ ਇਹ ਬਿਲਕੁਲ ਵਾਈਟ, ਇਹਨੂੰ ਪਤਾ ਨਹੀਂ ਕੋਈ ਖਾਸ ਕਿਸਮ ਦਾ ਸੰਗ ਮਰਮਰ ਜਿਹੜਾ ਹੈ ਮਕਰਾਨਾ।
ਸਿਰਫ ਮਕਰਾਨਾ ਹੈ, ਮਕਰਾਨਾ ਇਹਦੇ 'ਚ ਇਹ ਹੁੰਦਾ, ਇਹਦੇ 'ਚ ਦਾਗ ਨਹੀਂ ਹੁੰਦਾ।
ਹੂੰ
ਇਹ ਸਾਰਾ ਮਕਰਾਨਾ ਕਿੱਥੋਂ ਪਾਪੂਲਰ ਹੋਇਆ ਸੀ? ਤਾਜ ਮਹਿਲ ਤੋਂ ਪਾਪੂਲਰ ਹੋਇਆ। ਔਰ ਮਕਰਾਨਾ ਮਾਰਬਲ ਜਿਹੜਾ ਗੁਰੂ ਘਰਾਂ ਦੇ ਵਿੱਚ ਪਾਲਕੀ ਵਾਸਤੇ ਵਰਤਿਆ ਜਾਂਦਾ ਜ਼ਿਆਦਾ, ਠੀਕ ਹੈ ਜੀ।
ਹੂੰ
ਯਾਨੀ ਕਿ ਉਹਨੂੰ ਕਹਿੰਦੇ ਆ ਸਫੈਦ ਪੋਸ਼ੀ। ਸਫੈਦ ਪੋਸ਼ੀ ਯਾਨੀ ਕਿ ਪਿਓਰਿਟੀ, ਜਿਸ ਤਰ੍ਹਾਂ ਵਾਈਟ ਰੋਜ਼ ਅਗਰ ਕਿਸੇ ਨੂੰ ਸਿੰਪਥੀ ਜਾਂ ਡੈਥ ਤੋਂ ਬਾਅਦ ਦਿੰਦੇ ਆ ਕਿ ਵੀ ਸਫੈਦ ਰੋਜ਼ ਕਿ ਸਿੰਪਥੀ ਵਾਸਤੇ, ਜਾਂ ਰਿਲੀਜੀਅਸ ਫੈਕਟ ਵੀ ਜਿਹੜਾ ਇਹਦੇ ਵਿੱਚ ਬਹੁਤ ਆਉਂਦਾ ਹੈ।
ਇਹਦੇ ਸੰਗੇ ਮਰਮਰ ਦਾ ਵੇਖੋ ਜੀ ਜੋ ਕੰਮ ਹੋਇਆ ਹੋਇਆ ਸੰਗੇ ਮਰਮਰ ਦੇ ਉੱਪਰ। ਇਹ ਫੁੱਲ ਵੇਖੋ ਔਰ ਇਹ ਪਿੱਲਰਾਂ ਦੀ ਗੁਲਾਈ ਵੇਖੋ, ਆ ਵੇਖੋ ਜੀ, ਔਰ ਇਹਦੇ ਥੰਮ ਵੇਖੋ ਜੀ। ਗੁਰੂ ਪਿਆਰਿਓ, ਕਿਤਨੇ ਕੁ ਉਦਾਸ ਦਿਲ ਦੇ ਨਾਲ ਉਹ ਲੋਕ ਗਏ ਹੋਣੇ, ਕਿਤਨੀ ਕੁ ਤਗੋ ਦੋ ਕੀਤੀ ਹੋਣੀ ਉਹਨਾਂ ਲੋਕਾਂ ਨੇ, ਕਿੰਨੀਆਂ ਕੁ ਅਨਟੋਲਡ ਸਟੋਰੀਜ਼ ਰਹਿ ਗਈਆਂ ਹੋਣੀਆਂ ਕਿ ਇਹ ਆਖਰ ਗੁਰਦੁਆਰੇ ਕਿਹਨਾਂ ਨੇ ਬਣਾਏ ਔਰ ਫਿਰ ਕਿਸ ਤਰ੍ਹਾਂ ਉਹਨਾਂ ਦਾ ਵਿਛੋੜਾ ਹੋਇਆ। ਆਪਾਂ ਇਮੈਜਿਨ ਵੀ ਨਹੀਂ ਕਰ ਸਕਦੇ। ਹਰ ਇਮਾਰਤ ਆਪਣੀ ਇੱਕ ਕਹਾਣੀ ਜਿਹੜੀ ਹੈ ਉਹ ਛੱਡਦੀ ਹੈ, ਆਪਣੀ ਕਹਾਣੀ ਸੁਣਾਉਂਦੀ ਹੈ ਔਰ ਅਸੀਂ ਉਹਨੂੰ ਵੇਖਦੇ ਹਾਂ, ਸੁਣਦੇ ਹਾਂ ਔਰ ਫਿਰ ਬੜਾ ਦੁੱਖ ਵੀ ਹੁੰਦਾ ਹੈ ਕਿਉਂਕਿ ਇਹ ਬਹੁਤ ਆਲੀਸ਼ਾਨ ਇਮਾਰਤ ਹੈ। ਹੁਣ ਤੱਕ ਆਪਾਂ ਜਿੰਨੀਆਂ ਇਮਾਰਤਾਂ ਵੇਖੀਆਂ ਨੇ, ਉਹਨਾਂ ਵਿੱਚੋਂ ਬਹੁਤ ਖੂਬਸੂਰਤ ਸੰਗੇ ਮਰਮਰ ਦਾ ਇੱਕ ਆਲੀਸ਼ਾਨ ਜਿਹੜਾ ਕੰਮ ਹੋਇਆ ਹੋਇਆ ਹੈ। ਅਲ ਹਰ ਇੱਕ ਪੱਥਰ ਦੀ ਤੁਸੀਂ ਨਜ਼ਾਕਤ, ਨਫਾਸਤ ਵੇਖੋ। ਆਹ ਵੇਖੋ ਜੀ, ਸਿਰਫ ਸੰਗੇ ਮਰਮਰ ਨਹੀਂ, ਸੰਗੇ ਮਰਮਰ ਤੋਂ ਉੱਪਰ ਜਿਹੜੀ ਟਾਈਲਸ ਲੱਗੀਆਂ ਨੇ, ਇਹਨਾਂ ਦੀ ਇੱਕ ਆਪਣੀ ਕਹਾਣੀ ਹੈ ਕਿ ਉਸ ਦੌਰ ਦੇ ਵਿੱਚ ਪਤਾ ਨਹੀਂ ਕਿਸ ਕਿਸ ਆਦਮੀ ਨੇ ਆਪਣੀ ਇੱਕ ਸ਼ਰਧਾ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਆਪਣਾ ਇਸ ਗੁਰੂ ਘਰ ਲਈ ਜਿਹੜੀ ਹੈ ਉਹ ਸੇਵਾ ਕਰਾਈ ਹੋਣੀ। ਔਰ ਵੇਖੋ ਇਹਦੇ ਥੰਮ, ਕੋਈ ਕਹਿ ਸਕਦਾ ਹੈ ਕਿ ਯਾਰ ਇਸ ਨੂੰ ਅੱਜ ਅੱਸੀ ਵਰ੍ਹੇ ਹੋ ਗਏ ਨੇ ਕਿ ਸਿੱਖ ਲੋਕ ਇੱਥੋਂ ਜਾ ਚੁੱਕੇ ਨੇ ਔਰ ਦੀਵਾਰਾਂ ਦੇ ਉੱਪਰ ਲਗਭਗ ਬਾਰਾਂ ਤੋਂ ਪੰਦਰਾਂ ਫੁੱਟ, ਬਲਕਿ ਸ਼ਾਇਦ ਇਸ ਤੋਂ ਵੀ ਜ਼ਿਆਦਾ ਸੰਗੇ ਮਰਮਰ ਦਾ ਕੰਮ ਹੈ ਚਾਰੋਂ ਪਾਸੇ। ਇਸ ਪਾਸੇ ਇਹਦੀਆਂ ਅਲਮਾਰੀਆਂ, ਅਲਮਾਰੀਆਂ ਦੇ ਜਿਹੜੇ ਬੂਹੇ ਨੇ ਉਹ ਵੀ ਉਸੇ ਤਰ੍ਹਾਂ ਮੌਜੂਦ ਹਨ। ਸੋ ਇਹ ਇੱਕ ਬੜੀ ਖੂਬਸੂਰਤ ਇਸ ਗੁਰੂ ਘਰ ਦੀ ਗੱਲ ਹੈਗੀ ਔਰ ਜਿਹੜੇ ਇੱਥੇ ਲੋਕ ਰਹਿੰਦੇ ਨੇ, ਮੇਰੀ ਉਹਨਾਂ ਅੱਗੇ ਇਲਤਜਾ ਹੈ, ਇਲਤਮਾਸ ਹੈ ਕਿ ਇਸੀ ਖੂਬਸੂਰਤੀ ਦੇ ਨਾਲ ਇਸ ਚੀਜ਼ ਨੂੰ ਬਚਾ ਕੇ ਰੱਖਣਾ। ਇਹ ਸਿਰਫ ਇਤਿਹਾਸ ਨਹੀਂ ਹੈ, ਇਹ ਇਸ ਜਗ੍ਹਾ ਦੀ ਪਹਿਚਾਣ ਹੈ ਕਿ ਕਦੀ ਇੱਥੇ ਲੋਕ ਜਿਹੜੇ ਨੇ ਉਹ ਵਸਦੇ ਹੋਣੇ ਨੇ ਔਰ ਇੱਥੇ ਸੁਬਾਹ ਸ਼ਾਮ ਜਿਹੜਾ ਹੈ ਗੁਰਬਾਣੀ ਦਾ ਪਾਠ ਹੋਇਆ ਕਰਦਾ ਹੋਣਾ ਹੈ। ਪਰ ਵਕਤ ਬਦਲਿਆ, ਰਾਜ ਬਦਲੇ ਔਰ ਫਿਰ ਖੂਬ ਅੱਛਾ ਖਾਸਾ ਨੁਕਸਾਨ ਹੋਇਆ ਸਿੱਖ ਧਰਮ ਦਾ। ਸੋ ਇਹ ਤੁਸੀਂ ਵੇਖਦੇ ਹੋ, ਵੇਖ ਸਕਦੇ ਹੋ ਕਿ ਨਿਸ਼ਾਨ ਸਾਹਿਬ ਜੀ ਇੱਥੇ ਖੜ੍ਹਾ ਹੈ। ਅੱਜ ਵੀ ਕਿਸੇ ਨੇ ਇਹਨੂੰ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ। ਅਮੂਮਨ ਗੁਰਦੁਆਰੇ ਸਾਹਿਬਾਨਾਂ 'ਚ ਅਸੀਂ ਵੇਖਦੇ ਹਾਂ ਕਿ ਨਿਸ਼ਾਨ ਸਾਹਿਬਾਂ ਨੂੰ ਜਿਹੜਾ ਹੈ ਉਹ ਸਿਰਫ ਇਸ ਕਰਕੇ ਕਿ ਉਹਦਾ ਲੋਹਾ ਵੇਚ ਦਿੱਤਾ ਜਾਵੇ, ਉਹ ਤੋੜ ਦਿੱਤਾ ਜਾਂਦਾ ਹੈ, ਪਰ ਨਹੀਂ ਹੈ, ਕਿਸੇ ਅੱਛੇ ਗੁਰੂ ਪਿਆਰੇ ਦੇ ਹੱਥ ਰਿਹਾ ਔਰ ਉਹਨੇ ਬੜੀ ਬਖੂਬੀ ਇਸ ਚੀਜ਼ ਦੀ ਸੇਵਾ ਨਿਭਾਈ। ਇਸ ਪਾਸੇ ਤੁਸੀਂ ਵੇਖ ਲਓ, ਇੱਕ ਹੋਰ ਕਮਰਾ ਹੈ ਜਿਹਦੇ ਅੰਦਰ ਬੜੀ ਖੂਬਸੂਰਤ ਪਾਲਕੀ ਲੱਗੀ ਹੋਈ ਹੈ।
ਇਹ ਤੁਸੀਂ ਵੇਖੋ ਕਿਤਨੀ ਕੁ ਖੂਬਸੂਰਤ ਪਾਲਕੀ ਅੱਜ ਵੀ ਆਪਣੇ ਪੂਰੇ ਸ਼ਾਨੋ ਸ਼ੌਕਤ ਦੇ ਨਾਲ ਖੜ੍ਹੀ ਹੈ ਜੀ। ਔਰ ਇਹਦੇ ਨਾਲ ਨਾਲ ਹਰ ਇੱਕ ਪੱਥਰ ਆਪਣੀ ਇੱਕ ਪੂਰੀ ਵੱਖਰੀ ਕਹਾਣੀ ਸੁਣਾਉਂਦਾ ਹੈ ਜੀ। ਇਹ ਵੇਖੋ ਸਾਹਮਣੇ ਪੱਚੀ ਰੁਪਏ ਟਹਿਲ ਕਰਾਈ ਬੇਅੰਤ ਸਿੰਘ ਜੀ ਹੋਰਾਂ ਨੇ, ਟਹਿਲ ਕਰਾਈ ਸਾਈਂ ਦਿੱਤਾ ਸਿੰਘ, ਸੁੱਖਾ ਸਿੰਘ। ਦੇਖੋ ਹਰ ਇੱਕ ਤਖਤੀ ਦੇ ਪਿੱਛੇ ਉਹਨਾਂ ਦਾ ਪਿੰਡ ਵੀ ਨਾਲ ਜੁੜਿਆ ਹੈ, ਉਹਨਾਂ ਦੇ ਪੈਸੇ ਕਿਰਤ ਵੀ ਨਾਲ ਜੁੜੀ ਹੋਈ ਹੈ। ਇਹਨੂੰ ਕਿਸ ਤਰ੍ਹਾਂ ਆਪਾਂ ਡਿਫਾਈਨ ਕਰ ਸਕਦੇ ਹਾਂ? ਆਪਾਂ ਤੇ ਇੱਥੋਂ ਚਲੇ ਜਾਵਾਂਗੇ ਪਰ ਡਿਫਾਈਨ ਨਹੀਂ ਹੋਣਾ। ਇਹ ਵੇਖੋ ਜੀ, ਮੇਰੀ ਵੀਡੀਓ ਬਹੁਤ ਵੱਡੀਆਂ ਹੋ ਜਾਂਦੀਆਂ, ਲੇਕਿਨ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਹਰ ਇੱਕ ਚੀਜ਼ ਨੂੰ ਬੜੀ ਖੂਬਸੂਰਤੀ ਦੇ ਨਾਲ ਪੇਸ਼ ਕੀਤਾ ਜਾਵੇ। ਇੱਕ ਓੰਕਾਰ ਧੰਨ ਨਿਰੰਕਾਰ ਸ੍ਰੀ ਸਤਿਗੁਰ ਸਾਹਿਬ ਰੱਤਾ ਮਹਾਰਾਜ ਜੀ ਕੀ ਪਾਲਕੀ ਟਹਿਲ ਕਰਾਈ ਬਾਬਾ ਗੁਰਦਿੱਤਾ ਜੀ ਨੇ। ਇਹਨਾਂ ਦਾ ਨਾਮ ਗੁਰਦੁਆਰੇ ਦੇ ਬਾਹਰ ਵੀ ਲਿਖਿਆ ਹੋਇਆ। ਇੱਕ ਓੰਕਾਰ ਧੰਨ ਨਿਰੰਕਾਰ ਜੀ ਅਸਥਾਨ ਸ੍ਰੀ ਸਤਿਗੁਰ ਸਾਹਿਬ ਰੱਤਾ ਮਹਾਰਾਜ ਜੀ ਕਾ ਜੋਤੀ ਜੋਤ ਸਮਾਵਣਾ ਕਾ ਸਮਤ ਉੱਨੀ ਸੌ ਪੈਂਹਠ, ਯਾਨੀ ਕਿ ਤੁਸੀਂ ਉੱਨੀ ਸੌ ਪੈਂਹਠ ਤੋਂ ਅਗਰ ਸਤਵੰਜਾ ਸਾਲ ਕੱਟ ਦਿਓ, ਕਿਉਂਕਿ ਸਮਤ ਹੈ, ਸਮਤ ਉੱਨੀ ਸੌ ਪੈਂਹਠ ਲਿਖਿਆ ਹੈ ਤੇ ਸਿੱਧਾ ਸਿੱਧਾ ਉੱਨੀ ਸੌ ਅੱਠ ਬਣ ਜਾਂਦਾ ਹੈ। ਸੋ ਇਹ ਉੱਨੀ ਸੌ ਅੱਠ ਵਿੱਚ ਮੇਰਾ ਖਿਆਲ ਹੈ ਰੱਤਾ ਜੀ ਜੋ ਜੋਤੀ ਜੋਤ ਸਮਾ ਗਏ, ਉਹਨਾਂ ਦਾ ਸ਼ਾਇਦ ਅਸਥਾਨ ਹੈ। ਸੋ ਕਦੀ ਇੱਥੇ ਜੀ ਨਗਾਰੇ ਵੱਜਦੇ ਹੋਣੇ, ਬੋਲੇ ਸੋ ਨਿਹਾਲ ਦੇ ਜੈਕਾਰੇ ਵੱਜਦੇ ਹੋਣੇ। ਔਰ ਅੱਜ ਇੱਥੇ ਇਹ ਗੁਰਦੁਆਰਾ ਤੇ ਬਹੁਤ ਅੱਛਾ ਹੈ। ਔਰ ਇੱਕ ਇਸ ਗੁਰਦੁਆਰੇ ਦਾ ਪੁਰਾਣਾ ਉੱਨੀ ਸੌ ਇਕਿਆਸੀ ਦਾ, ਯਾਨੀ ਕਿ ਅੱਜ ਤੋਂ ਤਕਰੀਬਨ ਪੰਤਾਲੀ ਸਾਲ ਪੁਰਾਣਾ ਜਿਹੜਾ ਹੈ, ਇੱਕ ਤਸਵੀਰ ਵੀ ਲੱਗੀ ਹੈ ਜੋ ਇੱਥੋਂ ਦੇ ਸਟੂਡੈਂਟ ਜਿਹੜੇ ਸਨ ਉਹ, ਕਿਉਂਕਿ ਇਹਦੇ ਅੰਦਰ ਹੁਣ ਸਕੂਲ ਹੈ। ਉੱਪਰ ਵੇਖੋ ਪੱਚੀ ਰੁਪਏ ਦੀ ਸੇਵਾ ਕਰਾਈ ਹਰੀ ਸਿੰਘ ਅਵਤਾਰ ਸਿੰਘ ਅਖੌੜੀ, ਠੀਕ ਹੈ ਜੀ, ਔਰ ਸੁੰਦਰ ਦਾਸ ਠਾਕੁਰ ਸਿੰਘ ਸ਼ਹਿਰ ਤੋਂ। ਵੈਸੇ ਤਾਂ ਰਾਵਲਪਿੰਡੀ ਹੀ ਸ਼ਹਿਰ ਸੀ ਜਿੱਥੋਂ hindu sikh ਕਨਸੈਪਟ ਜਾਂ ਆਨੰਦ ਕਾਰਜ ਮੈਰਿਜ ਐਕਟ ਜਾਂ ਹੋਰ ਬਹੁਤ ਸਾਰੀਆਂ ਆਵਾਜ਼ਾਂ ਉੱਠੀਆਂ। ਆਪਾਂ ਜਿੰਨਾ ਮਰਜ਼ੀ hindu sikh ਨੂੰ ਸੈਪਰੇਟ ਸੈਪਰੇਟ ਕਰੀ ਜਾਈਏ, ਪਰ ਪੁਰਾਣੇ ਮੈਂ ਹਿਸਟੋਰੀਕਲ ਤੁਹਾਨੂੰ ਚੀਜ਼ ਦੱਸ ਰਿਹਾ ਕਿ ਜਿੰਨੇ ਮੈਂ ਗੁਰਦੁਆਰੇ ਪੜ੍ਹੇ, ਹਰ ਇੱਕ ਗੁਰਦੁਆਰੇ ਦੇ ਵਿੱਚ hindu ਸਿੱਖਾਂ ਦੀ ਤੁਸੀਂ ਰਿਸਪੈਕਟ ਵੇਖੋ ਇੱਕ ਦੂਜਿਆਂ ਦੀ, ਕਿ hindu ਦਾ ਨਾਮ ਲਾਜ਼ਮੀ ਆਉਂਦਾ ਹੈ ਤਖਤੀਆਂ 'ਤੇ। ਆਪਾਂ ਬੇਸ਼ੱਕ ਕੱਟੀ ਜਾਈਏ, ਜੋ ਹਕੀਕਤ ਹੈ ਮੈਂ ਉਹ ਦੱਸਦਾ ਬਿਨਾਂ ਕਿਸੇ ਨਫ਼ਰਤ ਤੋਂ। ਇਹ ਵੇਖੋ ਜੀ, ਟਹਿਲ ਕਰਾਈ ਕਾਹਨ ਚੰਦ ਦੀਵਾ ਸਿੰਘ ਵਿਜ। ਸੋ ਇਸੇ ਤਰ੍ਹਾਂ ਤੁਸੀਂ ਤਖਤੀਆਂ ਵੇਖੀ ਜਾਓਗੇ ਤੇ ਇਹਦੇ ਉੱਪਰ ਜਿਹੜੀ ਸੇਵਾ ਕਰਾਈ ਹੈ। ਲੇਕਿਨ ਇੱਕ ਚੀਜ਼ ਬਾਰ-ਬਾਰ ਮੈਂ ਇੱਥੇ ਦੱਸ ਰਿਹਾ ਕਿ ਆਖਿਰ ਕਿਸ ਤਰ੍ਹਾਂ ਉਹ ਲੋ ਲੋਕ ਜਿਹੜੇ ਨੇ, ਤੁਹਾਨੂੰ ਲੋਕ ਹੋਣੇ ਜਿਹੜੇ ਕਿਸ ਤਰ੍ਹਾਂ ਇਹਨੂੰ ਛੱਡ ਕੇ ਗਏ ਹੋਣੇ ਇਹਨਾਂ ਇਮਾਰਤਾਂ ਨੂੰ, ਕਿਸ ਮੁਹੱਬਤ ਦੇ ਨਾਲ ਇਹਨਾਂ ਚੀਜ਼ਾਂ ਨੂੰ ਸਜਾਇਆ ਹੋਣਾ, ਬਣਾਇਆ ਹੋਣਾ, ਔਰ ਫਿਰ ਅਲਵਿਦਾ ਕਿਸ ਤਰ੍ਹਾਂ ਕੀਤਾ ਹੋਣਾ। ਹੁਣ ਤੇ ਉਹ ਲੋਕ ਹੀ ਖਤਮ ਹੋ ਗਏ ਜਿਨ੍ਹਾਂ ਨੇ ਇਹ ਬਣਾਇਆ ਹੋਣਾ, ਲੇਕਿਨ ਚਲੋ ਉਹਨਾਂ ਦੀਆਂ ਯਾਦਾਂ ਆਪਣੇ ਵੱਡ ਵਡੇਰਿਆਂ ਦਾ ਪਿਛੋਕੜ ਵੇਖ ਲਓ ਜੀ। ਇਸ ਵੇਲੇ ਆਪਾਂ ਗੁਰਦੁਆਰੇ ਦੀ ਅੰਦਰ ਦੀ ਇਮਾਰਤ ਤੁਹਾਨੂੰ ਵਿਖਾਈ ਕਿ ਪੱਚੀ ਫੁੱਟ ਸੀ ਉਸ ਵੇਲੇ, ਵੇਖੋ ਇਹ ਕਿੰਨਾ ਲੰਬਾ ਚੌੜਾ ਹੈ ਹੋਣਾ। ਸੋ ਇੱਕ ਓੰਕਾਰ ਤਨ ਨਿਰੰਕਾਰ ਜੀ, ਅਬਚਲ ਨੀਂਵ ਧਰੀ ਗੁਰੂ ਨਾਨਕ ਨਿਤ ਨਿਤ ਚੜ੍ਹੈ ਸਵਾਈ, ਕਹੁ ਨਾਨਕ ਸਤਿਗੁਰ ਬਲਿਹਾਰੀ ਜਿਨ ਅਬਚਲ ਨੀਂਵ ਰਖਾਈ। ਵਾਹ ਜੀ ਵਾਹ। ਗੁਰਦੁਆਰਾ ਨਿਰੰਕਾਰੀ ਸੰਮਤ ਉੱਨੀ ਸੌ ਉਨਾਸੀ ਯਾਨੀ ਕਿ ਉੱਨੀ ਸੌ ਅੱਸੀ, ਅਗਰ ਸੰਮਤ ਦੀ ਬੁਨਿਆਦ 'ਤੇ ਆਪਾਂ ਵੇਖਦੇ ਹਾਂ ਤੇ ਉੱਨੀ ਸੌ ਬਾਈ ਤੇਈ ਵਿਸਾਖ ਦੀ ਪਹਿਲੀ ਧੰਨ ਧੰਨ ਨਿਰੰਕਾਰ ਜੀ ਸੇਵਾ ਕੀਤੀ ਬਾਬਾ ਗੁਰਦਿੱਤਾ ਸਿੰਘ, ਸੰਮਤ ਉੱਨੀ ਸੌ ਅਠਾਰਾਂ ਮਾਘ ਤੇਈ।
ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮੈਂ ਨੈਣੀ ਨੀਂਦ ਨਾ ਆਵੈ ਜੀਓ, ਭਾਵੈ ਅੰਨ ਨਾ ਪਾਣੀ। ਪਾਣੀ ਅੰਨ ਨਾ ਭਾਵੈ ਮਰੀਐ ਹਾਵੈ, ਬਿਨ ਪਿਰ ਕਿਉ ਸੁਖ ਪਾਈਐ। ਗੁਰ ਆਗੈ ਕਰੂੰ ਬੇਨੰਤੀ ਜੇ ਗੁਰ ਭਾਵੈ, ਜਿਉ ਮਿਲੈ ਤਿਵੈ ਮਿਲਾਈਐ। ਆਪੇ ਮੇਲ ਲਏ ਸੁਖ ਦਾਤਾ, ਆਪ ਮਿਲਿਆ ਘਰ ਆਏ। ਨਾਨਕ ਕਾਮਣ ਸਦਾ ਸੁਹਾਗਣ, ਨਾ ਪਿਰ ਮਰੈ ਨਾ ਜਾਏ। ਕਿੱਦਾਂ ਦਾ ਹੋਣਗੀਆਂ ਰੀਝਾਂ ਜਿਹੜੇ ਇੰਨਾ ਲੰਮਾ ਸਮਾਂ ਪਹਿਲਾਂ ਦਸ ਦਸ ਹਜ਼ਾਰ ਰੁਪਈਆ ਇੱਕ ਇੱਕ ਪਰਿਵਾਰ ਨੇ ਪਾਇਆ, ਜਿਹੜਾ ਕਿ ਹੁਣ ਸ਼ਾਇਦ ਉਹ ਕਰੋੜਾਂ 'ਚ ਹੋਵੇ, ਕਿ ਇੰਨੇ ਸੋਹਣੇ ਗੁਰੂ ਸਥਾਨ ਪੱਥਰ ਹੀ ਲਿਆ ਲਿਆ ਕੇ ਜੜ ਦਿੱਤਾ ਮਕਰਾਣੇ ਤੋਂ। ਕੀ ਪਤਾ ਸੀਗਾ, ਕੀ ਪਤਾ ਸੀਗਾ ਇੱਕ ਰਾਤ 'ਚ ਹੀ ਛੱਡਣਾ ਪੈ ਜਾਣਾ ਇਹ ਸਾਰਾ। ਸੋਚਿਆ ਸੀ? ਘਰ ਉੱਜੜਦੇ ਵੇਖੇ ਆ, ਪਿੰਡ ਉੱਜੜਦੇ ਵੇਖੇ ਆ, ਇਹ ਤਾਂ ਦੇਸ਼ ਹੀ ਉੱਜੜ ਗਿਆ ਪਿਆਰਿਓ। ਲੱਖਾਂ ਲੋਕ ਇੱਧਰੋਂ ਉੱਧਰ ਨੂੰ, ਉੱਧਰੋਂ ਉੱਧਰ ਨੂੰ, ਲੱਖਾਂ ਲੋਕ ਮਰ ਗਏ, ਲੱਖਾਂ ਪਰਿਵਾਰ ਉੱਜੜ ਗਏ। ਕਿਸੇ ਪਰਿਵਾਰ 'ਚੋਂ ਇੱਕ ਜੀਅ ਬਚਿਆ, ਕਿਸੇ 'ਚੋਂ ਦੋ, ਕਿਸੇ ਦਾ ਉਦੋਂ ਦੀ ਪ੍ਰਾਪਰਟੀ ਉਜੜੀ, ਅੱਜ ਤੱਕ ਉਹਨਾਂ ਦੇ ਪੈਰ ਨਹੀਂ ਲੱਗੇ। ਆ ਹੁਣ ਘਰਾਂ 'ਚ ਜਾਂਦੇ ਹਾਂ ਪੰਜਾਬ ਚੜ੍ਹਦੇ 'ਚ ਤੇ ਚੰਗੀ ਗੱਲ ਹੈ ਕਿ ਕੋਈ ਨਹੀਂ ਪੁੱਛਦਾ ਕਿ ਤੁਸੀਂ ਕਿੱਥੋਂ ਆਏ ਜੇ, ਕੀ ਹੈ, ਪਰ ਇੱਧਰ ਲਹਿੰਦੇ ਪੰਜਾਬ 'ਚ ਜਿਹੜੇ ਮੁਹਾਜਰ ਲੋਕ ਕਿਹਾ ਜਾਂਦਾ, ਜਿਹੜੇ ਉੱਧਰੋਂ ਆਏ, ਉਹਨਾਂ ਨੂੰ ਅੱਜ ਵੀ ਡਿਫਰੈਂਸ਼ੀਏਟ ਕੀਤਾ ਜਾਂਦਾ ਔਰ ਕਿੱਦਾਂ ਗਰੀਬੀ ਦੇ ਵਿੱਚ ਉਹ ਲੋਕ ਰਹਿ ਰਹੇ ਆ। ਇੱਕ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਤੀਹ ਤੀਹ ਪਰਿਵਾਰ ਰਹਿ ਕੇ ਆਪਣਾ ਜੀਵਨ ਬਸਰ ਕਰ ਰਹੇ ਆ। ਆਹ ਤੇ ਚਲੋ ਸਕੂਲ ਬਣ ਗਿਆ, ਇਸ ਕਰਕੇ ਸ਼ਾਇਦ ਇਹ ਬਚ ਵੀ ਗਿਆ। ਜੇ ਆਹੀ ਘਰ ਬਣ ਜਾਂਦਾ ਤੇ ਇੰਨੇ ਥਾਂ ਦੇ ਵਿੱਚ ਹੀ ਚਾਰ ਪੰਜ ਘਰ ਬਣ ਜਾਣੇ ਸੀ, ਕਿਉਂ ਭਾਜੀ? ਤੇ ਇਹ ਸਕੂਲ ਬਣ ਗਿਆ ਤੇ ਅੱਜ ਵੀ ਦਰਬਾਰ ਹਾਲ ਉੱਦਾਂ ਦਾ ਉੱਦਾਂ ਹੀ ਬਚਿਆ ਹੈ।
ਬਿਲਕੁਲ ਬਿਲਡਿੰਗ ਬਚੀ ਹੈ,
ਅੱਜ ਭਾਵੇਂ ਨਾ ਆ ਹੁਣੇ ਇੱਥੋਂ ਬੈਂਚ ਚੁੱਕੋ ਤੇ ਆਹ ਥੜੇ ਦੇ ਉੱਤੇ ਫੇਰ ਉੱਦਾਂ ਦਾ ਉੱਦਾਂ ਹੀ ਪ੍ਰਕਾਸ਼ ਹੋ ਸਕਦਾ।
ਕੀਰਤਨ
ਹੂੰ
ਚਲੋ ਹੁਕਮ ਦੀ ਗੱਲ ਹੈ ਸਾਰੀ, ਉਹਦਾ ਹੁਕਮ ਹੈ ਜੀ ਸਰ।
ਹੁਕਮ ਰੱਬੀ। ਪਿੱਲਰ ਜਿਹੜੇ ਨੇ ਉਹਨਾਂ ਦੇ ਕਨਸੈਪਟ ਵਿੱਚ ਇਹਦੇ ਵਿੱਚ ਥੱਲੇ ਦੇਗ ਬਣੀ ਹੋਈ ਹੈ, ਤੁਸੀਂ ਅਗਰ ਨੋਟ ਕਰੋ ਤੇ।
ਹਾਂ
ਹੁਣ ਇਹ ਚੀਜ਼ਾਂ ਜਿਹੜੀਆਂ ਨੇ ਕਿਤਾਬਾਂ 'ਚ ਨਹੀਂ ਮਿਲਦੀਆਂ।
ਹਾਂਜੀ,
ਇਹਦੇ ਥੱਲੇ ਦੇਗ ਬਣੀ ਹੋਈ ਹੈ। ਆਪਾਂ ਕੀ ਕਹਿੰਦੇ ਆ? ਦੇਗ ਤੇਗ ਫਤਿਹ।
ਫਤਿਹ।
ਤੇ ਜੋ khalsa ਦੇ ਨਾਲ ਜੁੜਿਆ ਹੋਇਆ, ਇਹ ਦੇਗਾਂ ਸ਼ਾਇਦ ਉੱਧਰ ਨਹੀਂ ਵਰਤੀਆਂ ਹੁੰਦੀਆਂ। ਤੁਸੀਂ ਅੱਜ ਹੀ ਹੁਣ ਹੀ ਦੇਖਿਆ ਉੱਥੇ ਪਕਵਾਨ ਸੈਂਟਰ ਤੇ ਸੇਮ ਦੇਗਾਂ, ਇੱਥੇ ਜਿਹੜੀ ਦੇਗ ਬਣਦੀ ਸੀ ਉਹ ਇਹਦੇ ਵਿੱਚ ਬਣਦੀ ਹੈ।
ਇੱਥੇ ਵੀ ਦੇਗਾ ਸੀ।
ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਅੱਗੇ ਆਓ, ਮੈਂ ਤੁਹਾਨੂੰ ਇੱਕ ਦੱਸਣਾ, ਇਹ ਪੁੱਠਾ ਪਾਲਕ ਪੱਤਾ ਹੈ। ਇਹ ਪੁੱਠਾ ਪਾਲਕ ਪੱਤਾ ਹੈ। ਪਾਲਕ ਜਿਹੜੀ ਸਬਜ਼ੀ ਹੈ, ਸਪਿਨਚ ਆਪਾਂ ਜਿਹਨੂੰ ਕਹਿੰਦੇ ਆ, ਇਹ ਪੁੱਠਾ ਪਾਲਕ ਪੱਤਾ ਲੱਗਾ ਹੋਇਆ ਹੈ।
ਹਾਂਜੀ।
ਅੱਛਾ, ਆਰਟ ਦੇ ਵਿੱਚ ਬਹੁਤ ਜ਼ਿਆਦਾ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਯੂਜ਼ ਹੋਈਆਂ ਨੇ। ਇੱਥੋਂ ਦੇਖੋ, ਤੁਹਾਨੂੰ ਹੁਣ ਪਤਾ ਲੱਗੇਗਾ ਨੇੜਿਓਂ। ਆਹ ਦੇਖੋ, ਪਾਲਕ ਦੇ ਇੱਦਾਂ ਹੀ ਕਿੰਗਰੇ ਬਣੇ ਹੁੰਦੇ ਆ ਨਾ।
ਹੂੰ
ਜਿਹੜੀ ਲਾਹੌਰੀ ਪਾਲਕ ਹੈ ਨਾ, ਉਹਦੀਆਂ ਕਟਾਵਾਂ ਅਗਰ ਤੁਸੀਂ ਦੇਖੋ ਬਿਲਕੁਲ ਇਸੇ ਤਰ੍ਹਾਂ ਹੀ ਹੈ। ਔਰ ਫਿਰ ਆਹ ਜਿਹੜਾ ਲੋਟਸ ਦਾ, ਠੀਕ ਹੈ, ਆਹ ਜਿਹੜਾ ਵਿੰਕਾ ਫਲਾਵਰ ਦਾ। ਇਹ ਨਹੀਂ ਹੈ ਕਿ ਵੀ ਕਨਸੈਪਸ਼ਨਲ ਨੇ ਇਹ ਚੀਜ਼ਾਂ, ਇਹ ਬਕਾਇਦਾ ਤੌਰ ਤੇ ਜਿਹੜੀਆਂ ਓਰੀਜਨਲ ਚੀਜ਼ਾਂ ਸੀ। ਖਾਸ ਕਰਕੇ ਮੈਂ ਇਸ ਚੀਜ਼ ਦੀ ਬਹੁਤ ਤਾਰੀਫ ਕਰਨਾ ਵਾਂ ਕਿ ਸਿੱਖੀ ਵਿੱਚ ਜਿਹੜੀ ਕਾਰਾਗਰੀ ਹੈ ਉਹਨੂੰ ਜਿਹੜੀ ਵਰਤੋਂ ਕੀਤੀ ਗਈ ਹੈ। ਇੱਥੇ ਵੀ ਤੁਸੀਂ ਦੇਖੋ ਤੇ ਆਹ ਸਾਰਾ ਪਾਲਕ ਪੱਤਾ ਹੈ, ਪੂਰਾ ਪਾਲਕ ਪੱਤਾ ਲੱਗਾ ਹੋਇਆ। ਔਰ ਇਹ ਵਿੰਕਾ ਜਿਹਨੂੰ ਆਪਾਂ ਸਦਾ ਬਹਾਰ ਕਹਿੰਦੇ ਹਾਂ, ਇਹ ਸਦਾ ਬਹਾਰ ਦੇ ਫੁੱਲ ਜਿਹੜੇ ਨੇ ਇਹਦੇ ਵਿੱਚ ਘੜੇ ਹੋਏ ਨੇ ਸਾਰੇ ਦੇ ਸਾਰੇ।
ਹੂੰ
ਲੇਕਿਨ ਤੁਸੀਂ ਦੇਖੋ ਚੁਕਾਠ ਦੇਖੋ ਔਰ ਫੁਲਕਾਰੀ ਤੁਸੀਂ ਦੇਖੋ ਇਹਦੀ। ਹੈਂ
ਇਹ ਵੀ ਇੱਕ ਮੇਨ ਐਂਟਰੈਂਸ ਹੀ ਹੈ, ਕਿਉਂਕਿ ਉਹ ਜਿਵੇਂ ਸਾਈਡ ਆ, ਇੱਥੋਂ ਅੰਦਰ ਵੜ ਕੇ ਤੇ ਉਹ ਕੋਈ ਕੰਧ ਹੋ ਗਈ, ਇੱਥੋਂ ਅੱਗੇ ਦਰਬਾਰ ਨੂੰ ਜਾਇਆ ਜਾਂਦਾ ਸੀ, ਜਾਂ ਮੇਨ ਐਂਟਰੈਂਸ ਇੱਧਰ ਹੋਏਗੀ।
ਹਾਂਜੀ, ਸਾਈਡਾਂ ਦੇ ਦਰਵਾਜ਼ੇ ਜਿਹੜੇ ਆ।
ਨਿਸ਼ਾਨ ਸਾਹਿਬ ਮੈਂ ਇੰਨਾ ਉੱਚਾ ਪਹਿਲੀ ਵਾਰੀ ਵੇਖ ਰਿਹਾ ਕਿ ਇੰਨਾ ਉੱਚਾ ਨਿਸ਼ਾਨ ਸਾਹਿਬ ਜੀ ਦਾ ਥੜਾ ਬਣਿਆ ਹੋਵੇ, ਕਿਉਂਕਿ ਛੇ ਫੁੱਟ ਮੇਰੀ ਹਾਈਟ ਹੈ, ਪਰ ਮੈਂ ਅਗਰ ਹੱਥ ਵੀ ਤਾਂ ਕਰਾਂ, ਤੁਸੀਂ ਵੇਖ ਲਓ ਕਿ ਨੌ ਸਾਢੇ ਨੌ ਫੁੱਟ ਤੋਂ ਵੀ ਉੱਚਾ ਇਹ ਹੈ। ਔਰ ਸਾਰੇ ਗੁਰੂ ਘਰ ਦੇ ਵਿੱਚ ਸੰਗੇ ਮਰਮਰ ਜਿਹੜਾ ਹੈ, ਸੰਗੇ ਮਰਮਰ ਲੱਗਾ ਹੋਇਆ, ਉੱਪਰ ਵਾਸਤੇ ਅਲੱਗ ਪੌੜੀਆਂ ਜਾ ਰਹੀਆਂ ਨੇ।
ਇੱਥੋਂ ਪੂਰੇ ਵਿਹੜੇ ਦਾ ਸੀਨ ਆਉਂਦਾ ਹੈ। ਆਹ ਹੁਣ ਅਸਲੀ ਗੁਰਦੁਆਰਾ ਸਾਹਿਬ ਜੀ ਦੀ ਬਿਲਡਿੰਗ ਹੈ ਜੀ, ਕਿੰਨੀ ਉੱਚੀ, ਆਲੀਸ਼ਾਨ, ਦਰਸ਼ਨੀ, ਰਮਣੀਕ। ਮਾਈਕ ਔਨ ਕਰ।
ਅਸੀਂ ਲੋਕਾਂ ਨੂੰ ਵੇਖ ਰਹੇ ਹਾਂ, ਲੋਕ ਸਾਨੂੰ ਵੇਖ ਰਹੇ ਨੇ। ਮੈਂ ਕਿਹਾ ਅਸੀਂ ਲੋਕਾਂ ਨੂੰ ਵੇਖ ਰਹੇ ਹਾਂ, ਲੋਕ ਸਾਨੂੰ ਵੇਖ ਰਹੇ ਨੇ।
ਸੋ ਗੁਰਦੁਆਰਾ ਸਾਹਿਬ ਤੋਂ ਨਿਕਲ ਕੇ ਹੁਣ ਭਾਈ ਸਾਹਿਬ ਸਾਨੂੰ, ਚੂੰਕਿ ਸ਼ਾਹਿਦ ਸ਼ਬੀਰ ਜੀ ਨੂੰ ਰਾਵਲਪਿੰਡੀ ਦੇ ਇਤਿਹਾਸ ਉੱਪਰ, ਖਾਸ ਕਰਕੇ ਸਿੱਖ ਇਤਿਹਾਸ ਦੇ ਉੱਪਰ ਬਹੁਤ ਫੌਕੀਅਤ ਹੈ। ਸੋ ਇਹ ਕਿਹੜੀ ਜੀ ਬਾਜ਼ਾਰ ਹੈ?
ਨਰ ਨਰਨਕਾਰੀ ਬਾਜ਼ਾਰ ਹੈ ਜੀ।
ਨਿਰੰਕਾਰੀ ਬਾਜ਼ਾਰ ਹੈ। ਮਿਹਰਬਾਨੀ, ਸ਼ੁਕਰੀਆ।
ਆਸਟ੍ਰੇਲੀਆ ਤੋਂ।
ਅਸੀਂ ਪਿੱਛੋਂ ਜੀ ਇੱਧਰੋਂ ਆ ਰਹੇ ਹਾਂ।
ਪਿੱਛੋਂ।
ਉਰਦੂ ਜ਼ੁਬਾਨ 'ਚ ਲਿਖਿਆ ਘੀ ਗਲੀ ਨਿਰੰਕਾਰੀ ਬਾਜ਼ਾਰ।
ਇਹ ਸਾਰੀ ਬਾਜ਼ਾਰ ਕਿੰਨੇ ਤੰਗ ਤੰਗ ਜਗ੍ਹਾ ਹੈ ਔਰ ਫੁੱਟਾਂ ਦੇ ਹਿਸਾਬ ਨਾਲ ਦੁਕਾਨਾਂ ਨੇ, ਕਿੰਨੀ ਮਹਿੰਗੀ ਜਗ੍ਹਾ ਹੋਏਗੀ ਇਹ। ਇਹ ਸਾਰਾ ਇੰਪੋਰਟਡ ਹੈ। ਜਿੰਨਾ ਵੀ ਤੁਸੀਂ ਦੇਖੋ ਨਾ ਮਾਲਾ ਪਾਈਨ ਹੈ ਔਰ ਜਿੰਨੀ ਵੀ ਚਾਹ ਦੀ ਪੱਤੀ ਹੈ ਔਰ ਦੂਸਰਾ ਨੈਸਕੈਫੇ ਹੈ ਇਹਨਾਂ ਕੋਲ। ਆਹ ਤੁਸੀਂ ਦੇਖੋ ਸਾਰੀਆਂ ਡਰਾਈ ਮਿਲਕ ਹੈ, ਗ੍ਰੀਨ ਟੀ ਹੈ, ਗ੍ਰੀਨ ਟੀ ਦੀ ਕਿੰਨੀ ਵੈਰਾਈਟੀ ਹੈ, ਕਾਵੇ ਦੀ ਇਹਨਾਂ ਕੋਲ ਕਿੰਨੀ ਵੈਰਾਈਟੀ ਹੈ ਸਾਰਾ। ਆਹ ਦੇਖੋ ਨਾ, ਅੰਜਮਨ ਤਾਜਰਾਨ ਨਿਰੰਕਾਰੀ ਬਾਜ਼ਾਰ ਰਾਵਲਪਿੰਡੀ।
ਹਾਂ, ਇਹ ਵੇਖੋ ਉਰਦੂ ਜ਼ੁਬਾਨ 'ਚ ਲਿਖਿਆ ਵਾ ਨਿਰੰਕਾਰੀ ਬਾਜ਼ਾਰ ਰਾਵਲਪਿੰਡੀ।
ਇਹ ਕਿੰਨੇ ਫੁੱਟ ਦੀ ਦੁਕਾਨ ਹੈ ਜੀ? ਇਹ ਕਿੰਨੇ ਫੁੱਟ ਦੀ ਦੁਕਾਨ ਹੈ? ਤਿੰਨ ਤਿੰਨ ਫੁੱਟ ਹੋਏਗੀ ਇਹ, ਤਿੰਨ ਤਿੰਨ ਫੁੱਟ ਦੀ ਦੁਕਾਨ ਹੈ।
ਇਹ ਤਿੰਨ ਫੁੱਟ ਦੀ ਦੁਕਾਨ,
ਇਹ ਤੁਸੀਂ ਕੀ ਟ੍ਰੇਡ ਕਰਦੇ ਹੋ? ਨਹੀਂ, ਕੀ ਵੇਚਦੇ ਹੋ ਤੁਸੀਂ?
ਉਹਦੇ ਨਾਲ ਕੀ ਹੋਏਗਾ?
ਸੇਵੀਆਂ ਵਗੈਰਾ ਔਰ ਜਨਰਲ ਤੁਹਾਡੀਆਂ ਚੀਜ਼ਾਂ ਨੇ।
ਉਹਦੇ ਨਾਲ ਜ਼ਿਆਦਾ ਚੌੜੀ ਹੋ ਜੂਗੀ,
ਮਤਲਬ ਕਿ ਤੁਸੀਂ ਤੁਸੀਂ ਦੇਖੋ ਕਿ ਵੀ ਜਿਹੜੀ ਗੱਲ ਮੈਂ ਕਹਿੰਦਾ ਸੀ ਨਾ ਕਿ ਫੁੱਟਾਂ ਦੇ ਵਿੱਚ ਜਗ੍ਹਾ ਜਿਹੜੀ ਹੈ।
ਨਾਪੀ ਜਾਊਗੀ। ਦਿਖਾ ਰਹੇ ਭਾਜੀ ਵੀ ਤਿੰਨ ਫੁੱਟ ਦੀ ਦੁਕਾਨ ਆ ਚੌੜੀ, ਵੇਖੋ।
ਹਾਂਜੀ, ਲੈਂਥ ਕਿੰਨੀ ਹੈ?
ਇਹ ਕਿੰਨੀ, ਕਿੰਨਾ ਕਿਰਾਇਆ ਇਸ ਦੁਕਾਨ ਦਾ ਤੁਹਾਡਾ? ਦੋ ਲੱਖ ਸਾਲ ਦਾ?
ਸਾਲ ਦਾ ਨਹੀਂ, ਮਹੀਨੇ ਦਾ।
ਮਹੀਨੇ ਦਾ?
ਮਹੀਨੇ ਦਾ ਤੁਹਾਡਾ?
pakistan ਹੈ, ਯੂਰਪ।
ਤੇਰਾ ਭਲਾ ਹੋ ਜੇ। ਤੁਹਾਡੀ ਕਿੰਨੀ ਹੈ ਜੀ?
ਛੱਬੀ ਹਜ਼ਾਰ।
ਛੱਬੀ ਹਜ਼ਾਰ ਮਹੀਨੇ ਦਾ।
ਹਾਂਜੀ,
ਵਾਹ ਜੀ ਵਾਹ।
ਤੇ ਇਹ ਵੀ ਤਿੰਨ ਫੁੱਟ ਦੀ ਹੈ ਨਾਲ ਦੀ।
ਉਹਨਾਂ ਦੀ ਆਪਣੀ ਹੈ
ਇੱਕੋ ਹੀ ਦੁਕਾਨ ਦੇ ਹਿੱਸੇ ਹੋਏ ਆ ਲੱਗਦਾ।
ਹਾਂਜੀ, ਇੱਕੋ ਹੀ ਦੁਕਾਨ ਹੈ।
ਤੂੰ ਆ ਵੇ, ਇਹ ਕਿੱਡਾ ਖੁਸ਼ ਹੈ, ਇਹਦੀ ਦੁਕਾਨ ਵੱਡੀ ਹੈ ਨਾ ਭਾਜੀ ਆਪਣੀ।
ਪਿੱਛੋਂ ਸਾਰਿਆਂ ਦਾ ਦਾਦਾ ਇੱਕ ਹੀ ਹੁੰਦਾ ਹੈ।
ਇੰਨਾ ਖੁਸ਼ ਕਿਉਂ, ਮਖੌਲ ਕਿਉਂ ਕਰਦਾ ਭਾਈ? ਹੈ ਦੱਸ ਹੁਣ, ਹੁਣ ਬੋਲੋ ਕੈਮਰੇ 'ਚ,
ਪੈਸੇ ਨਾਲ ਹੀ ਅੰਦਰ ਰੱਖਦੇ।
ਹੁਣ ਕੈਮਰੇ 'ਚ ਬੋਲੋ ਜੋ ਬੋਲਣਾ।
ਇਹ ਸ਼ੇਖ ਬਰਾਦਰੀ ਦੇ ਨਹੀਂ ਕਿਤੇ।
ਆ ਪੈਸੇ ਅੰਦਰ ਰੱਖ ਦੇ, ਗਿਣ ਲਓ ਗਿਣ ਲਓ, ਨਾਲੇ ਅਸੀਂ ਵੀ ਵੀਡੀਓ 'ਚ ਵੇਖ ਲਾਂਗੇ ਕਿੰਨੇ ਵੱਟ ਲਏ ਸਵੇਰ ਦੇ। ਚਲੋ ਚਲੋ ਚਲੋ,
ਬਾੜ ਵਡੇਰੇ ਕਿੱਥੋਂ ਆਏ ਨੇ? ਅੰਮ੍ਰਿਤਸਰ ਦੇ।
ਜੀ।
ਸਾਰੀ ਵੇਖ ਲਓ ਗੁਰਦੁਆਰਾ ਸਾਹਿਬ ਜੀ ਦਾ ਨਿਰੰਕਾਰੀ ਬਾਜ਼ਾਰ ਹੈ ਜੀ,
ਬਾਜ਼ਾਰ ਹੈ ਪੂਰਾ, ਹਲੇ ਪਿੱਛੇ ਤੱਕ ਹੈ ਇਹ ਤੇ ਇੱਥੇ
ਬਹੁਤ ਵੱਡਾ ਹੈ। ਅਸਲ ਦੇ ਵਿੱਚ ਇਹ ਬਿਲਕੁਲ ਪ੍ਰਾਈਮ, ਆਪਾਂ ਪ੍ਰਾਈਮ ਸਪੌਟ 'ਚ ਖੜੇ ਆ, ਬਿਲਕੁਲ ਪ੍ਰਾਈਮ ਆ ਰਾਵਲਪਿੰਡੀ ਦਾ।
ਆਸਟ੍ਰੇਲੀਆ ਤੋਂ। ਬਿਲਕੁਲ ਜੀ, ਇਹ ਹੁੱਬ ਹੈ। ਅੱਜ ਵੀ ਅੱਜ ਵੀ pakistan ਦਾ ਜਿਹੜਾ ਨਾਰਥ ਹੈ, ਉਹਨੂੰ ਹਰ ਚੀਜ਼ ਜਿਹੜੀ ਸਪਲਾਈ ਹੁੰਦੀ ਹੈ ਰਾਜਾ ਬਾਜ਼ਾਰ ਤੋਂ ਹੁੰਦੀ ਹੈ।
ਹਾਂਜੀ, ਇੱਥੋਂ ਹੀ ਹੁੰਦਾ ਜੀ। ਵਧੀਆ ਜੀ, ਤੁਸੀਂ ਸੁਣਾਓ?
lahore ਤੋਂ ਪਹਿਲੇ ਇੱਥੇ ਆਉਂਦੀ ਹੈ, ਇਸ ਤੋਂ ਬਾਅਦ ਫਿਰ ਅੱਗੇ ਸਪਰੈਡ ਹੁੰਦੀ ਹੈ ਸਾਰੇ।
ਹਾਂਜੀ, ਸਪਲਾਈ ਹੁੰਦੀ ਤਾਂ ਨਹੀਂ ਕਿਉਂ। ਜਦੋਂ ਭਾਜੀ ਮੈਂ ਆ ਵੇਹਨਾ ਨਾ, ਮੈਨੂੰ ਨਾ ਲੇਹ ਸ਼ਹਿਰ ਚੇਤੇ ਆਉਂਦਾ। ਅਸੀਂ ਲੇਹ ਲਦਾਖ ਉਧਰ ਜਾਂਦੇ ਆ ਨਾ, ਉੱਥੇ ਵੀ ਇਦਾਂ ਦਾ ਬਾਜ਼ਾਰ ਆ ਖੁੱਲਾ, ਤੇ ਉੱਥੇ ਉਹਦੇ ਵਿੱਚ ਗੁਰਦੁਆਰਾ ਸਾਹਿਬ ਇੱਧਰ।
ਭਾਜੀ।
ਆਪਾਂ ਇਸ ਵੀਡੀਓ ਦੀ ਇੱਥੇ ਹੀ ਸਮਾਪਤੀ ਕਰਨ ਲੱਗੇ ਆ। ਇਹਨਾਂ ਵੀਰਾਂ ਦੇ ਨਾਲ ਯਾਤਰਾ ਬੜੀ ਸੌਖੀ ਹੋ ਜਾਂਦੀ ਹੈ, ਇਹਨਾਂ ਕੋਲ ਨੌਲੇਜ ਹੈ, ਇੱਥੋਂ ਦੀ ਇਕੱਲੀ ਇਕੱਲੀ ਜਾਣਕਾਰੀ ਹੈ, ਤੇ ਆਪਾਂ ਬਸ ਨਾਲ ਨਾਲ ਯਾਤਰਾ ਕਰਦੇ। ਤੇ ਮੈਂ ਵੀਡੀਓ ਘੱਟ ਬਣਾ ਰਿਹਾ, ਡਿਟੇਲਡ ਵੀਡੀਓ ਲਵਲੀ ਭਾਜੀ ਬਹੁਤ ਬਣਾਉਂਦੇ ਆ, ਤੇ ਮੈਂ ਜ਼ਿਆਦਾ ਜਿਹੜਾ ਵਾ ਆਪਣੇ ਆਪ ਨੂੰ ਅਬਜ਼ੌਰਬ ਕਰ ਰਿਹਾ ਉਹ ਗੱਲਾਂ ਨੂੰ ਜਿਹੜੀਆਂ ਇੱਥੇ ਮੈਨੂੰ ਦੇਖਣ ਲਈ ਮਿਲ ਰਹੀਆਂ। ਚਲੋ ਇੱਥੇ ਹੀ ਆਪਾਂ ਫਤਿਹ ਬੁਲਾਈਏ। ਅਗਲੀ ਵੀਡੀਓ ਦੇ ਵਿੱਚ ਰਾਵਲਪਿੰਡੀ ਦੇ ਅਗਲੇ ਸਥਾਨ ਦੇ ਨਾਲ ਸਾਂਝਾ ਪਾਉਂਦੇ ਆ ਜੀ।